ਪ੍ਰੋਗਰਾਮ Ajj Di Gall 'ਚ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਭਾਰਤ ਰੁੱਤਾਂ ਦਾ ਦੇਸ਼ ਹੈ, ਵੱਖ-ਵੱਖ ਰੁੱਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਸਰਦੀ ਦੀ ਰੁੱਤ ਜਦੋਂ ਆਉਂਦੀ ਹੈ, ਇਹ ਰੁੱਤ ਜਿੱਥੇ ਖਾਣ ਪੀਣ ਦੀ ਬਹੁਤ ਸਾਰੀਆਂ ਵੈਰਾਈਟੀ ਸਾਡੇ ਲਈ ਲੈ ਕੇ ਆਉਂਦੀ ਹੈ, ਉੱਥੇ ਨਾਲ ਦੀ ਨਾਲ ਸਰਦੀਆਂ ਦੇ ਵਿੱਚ ਸਿਹਤ ਨਾਲ ਜੁੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਵੀ ਆਮ ਤੌਰ ਤੇ ਸਾਹਮਣਾ ਕਰਨਾ ਪੈਂਦਾ ਹੈ। ਤੇ ਇਹਨਾਂ ਸਮੱਸਿਆ ਤੋਂ ਕਿਵੇਂ ਬਚਿਆ ਜਾ ਸਕੇ, ਡਾਕਟਰੀ ਰਾਏ ਲੈਣ ਵਾਸਤੇ ਅਸੀਂ ਜਾਂਦੇ ਹਾਂ ਡਾਕਟਰਸ ਕੋਲ। ਪਰ ਸਾਡੇ ਸਟੂਡੀਓ 'ਚ ਅੱਜ ਦੋ ਡਾਕਟਰ ਮਹਿਮਾਨ ਆਏ ਨੇ, ਜਿਹੜੇ Ajj Di Gall programme 'ਚ ਦੱਸਣਗੇ ਕਿ ਸਰਦੀਆਂ ਦੇ ਵਿੱਚ ਬੱਚਿਆਂ ਨੇ, ਵੱਡਿਆਂ ਨੇ, ਬਜ਼ੁਰਗਾਂ ਨੇ, ਸਭ ਨੇ ਠੰਡ ਤੋਂ ਕਿਵੇਂ ਬਚਣਾ ਹੈ। ਤੇ ਮੈਂ ਸਵਾਗਤ ਕਰਦੀ ਹਾਂ ਡਾਕਟਰ ਅਨੁਰਾਧਾ ਬਾਂਸਲ ਜੀ ਤੁਹਾਡਾ, ਜਿਹੜੇ ਕਿ ਬਾਲ ਰੋਗਾਂ ਦੇ ਮਾਹਿਰ ਨੇ ਔਰ ਪਿੰਮਸ JALANDHAR ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਾਡੇ ਨਾਲ ਦੂਜੇ ਮਹਿਮਾਨ ਨੇ ਡਾਕਟਰ ਪ੍ਰਭਪ੍ਰੀਤ ਕੌਰ ਗੁੰਦੀ, ਜਿਹੜੇ ਕਿ ਪਿੰਮਸ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਬਾਲ ਰੋਗਾਂ ਦੇ ਮਾਹਿਰ ਡਾਕਟਰ ਦੇ ਤੌਰ ਤੇ। ਦੋਨੋਂ ਡਾਕਟਰ ਸਾਡੇ ਕੋਲ ਪਹੁੰਚੇ ਨੇ ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਡਾਕਟਰ ਅਨੁਰਾਧਾ ਜੀ ਤੁਹਾਡੇ ਤੋਂ। ਡਾਕਟਰ ਅਨੁਰਾਧਾ, ਬੱਚਿਆਂ ਦੀ ਜਿਹੜੀ ਇਮਿਊਨਿਟੀ ਆ ਬੜੀ ਘੱਟ ਹੁੰਦੀ ਹੈ ਤੇ ਅਸੀਂ ਗੱਲ ਬੱਚਿਆਂ ਤੋਂ ਸ਼ੁਰੂ ਕਰੀਏ ਕਿ ਠੰਡ ਦੇ ਵਿੱਚ ਬੱਚਿਆਂ ਨੂੰ ਬਚਾਉਣ ਵਾਸਤੇ ਕਿ ਠੰਡ ਤੋਂ ਬਚੇ ਰਹਿਣ, ਕਿਸ ਤਰ੍ਹਾਂ ਦੀਆਂ ਸਾਵਧਾਨੀਆਂ ਔਰ ਉਹਨਾਂ ਨੂੰ ਕਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ?
ਸਤਿ ਸ਼੍ਰੀ ਅਕਾਲ ਜੀ। ਠੰਡ ਦੇ ਵਿੱਚ ਤੁਹਾਡੀ ਗੱਲ ਬਿਲਕੁਲ ਠੀਕ ਹੈ ਮੈਮ ਕਿ ਸਰਦੀਆਂ ਦੇ ਵਿੱਚ ਬੱਚਿਆਂ ਨੂੰ ਪ੍ਰੋਬਲਮ ਜ਼ਿਆਦਾ ਆਉਂਦੀਆਂ ਨੇ। ਜਿਵੇਂ ਸਰਦੀ ਆਉਂਦੀ ਹੈ, ਪੇਰੈਂਟਸ ਦੀ ਟੈਨਸ਼ਨ ਵੱਧ ਜਾਂਦੀ ਹੈ ਕਿ ਹੁਣ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਪ੍ਰੋਬਲਮਸ ਤੋਂ ਕਿਸ ਤਰ੍ਹਾਂ ਬਚਾਈਏ।
ਕਿਸ ਤਰ੍ਹਾਂ ਬਚਾ?
ਤਾਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ।
ਹਾਂਜੀ, ਹੂੰ,
ਸਰਦੀਆਂ ਦੇ ਵਿੱਚ ਇਸ ਸਾਲ ਸਾਨੂੰ ਖਾਸ ਕਰਕੇ ਤੇਜ਼ ਬੁਖਾਰ ਵਾਲੇ ਬੱਚੇ ਬਹੁਤ ਆ ਰਹੇ ਨੇ, ਜਿਨ੍ਹਾਂ ਨੂੰ ਤੇਜ਼ ਬੁਖਾਰ ਹੁੰਦਾ ਹੈ, ਕੰਬਣੀ ਛਿੜ ਜਾਂਦੀ ਹੈ, ਠੰਡ ਲੱਗਦੀ ਹੈ ਤੇ ਬੁਖਾਰ ਨੂੰ ਜਾਣ ਵਿੱਚ ਵੀ ਬਹੁਤ ਦਿਨ ਲੱਗ ਰਹੇ ਨੇ।
ਠੀਕ ਹੈ,
ਫਿਰ ਖਾਂਸੀ ਜ਼ੁਕਾਮ ਦੇ ਬੱਚੇ ਵੀ ਬਹੁਤ ਆ ਰਹੇ ਨੇ ਤੇ ਕੁਝ ਕੁਝ ਛੋਟੇ ਬੱਚਿਆਂ ਨੂੰ ਲੂਜ਼ ਮੋਸ਼ਨਸ ਜਿਵੇਂ ਹੁੰਦੇ ਉਹ ਵੀ ਲੱਗ ਜਾਂਦੇ ਨੇ।
ਹੂੰ
ਤੇ ਕਈਆਂ ਨੂੰ ਕਿਉਂਕਿ ਬੱਚੇ ਖਾਂਦੇ ਠੰਡ ਵਿੱਚ ਜ਼ਿਆਦਾ ਭੁੱਖ ਲੱਗਦੀ ਹੈ, ਹੈਵੀ ਖਾਣਾ ਖਾ ਲੈਂਦੇ ਨੇ ਕਿਉਂਕਿ ਬਹੁਤ ਸਾਰੀ ਖਾਣ ਦੀਆਂ ਚੀਜ਼ਾਂ ਹੁੰਦੀਆਂ ਨੇ, ਇਸ ਕਰਕੇ ਐਸਿਡਿਟੀ ਵੀ ਹੋ ਜਾਂਦੀ ਹੈ ਤੇ ਵੋਮਿਟਿੰਗ, ਉਲਟੀਆਂ ਦੇ ਕੇਸਿਸ ਵੀ ਕਾਫੀ ਆਉਂਦੇ ਨੇ।
ਹੂੰ, ਬਿਲਕੁਲ।
ਜਿੱਥੇ ਤੱਕ ਬਚਾਓ ਦਾ ਸਵਾਲ ਹੈ, ਅਸੀਂ ਸਾਰੇ ਜਾਣਦੇ ਹਾਂ ਬਚਾਓ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਜੇ ਅਸੀਂ ਬਚ ਜਾਈਏ ਕਿਸੇ ਬਿਮਾਰੀ ਤੋਂ ਤਾਂ ਉਸ ਤੋਂ ਚੰਗਾ ਤਾਂ ਕੁਝ ਹੈਗਾ ਹੀ ਨਹੀਂ।
ਮਤਲਬ ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ ਤੇ ਤੁਹਾਨੂੰ ਲੱਗਦਾ ਕਿ ਹਰ ਤਰ੍ਹਾਂ ਦੀ ਪਾਚਨ ਸ਼ਕਤੀ ਨਾਲ ਜੁੜੀਆਂ ਸਮੱਸਿਆਵਾਂ ਵੀ ਨੇ, ਸਰੀਰ ਦਾ ਬੁਖਾਰ ਦੇ ਨਾਲ ਜੁੜੀਆਂ ਵੀ ਨੇ, ਤੇ ਇਹ ਸਾਰੀਆਂ ਜਿਹੜੀਆਂ ਨੇ ਇਹਨਾਂ ਦੇ ਅਸੀਂ ਇਹਦੇ ਬਾਰੇ ਗੱਲ ਅੱਗੇ ਕਰਾਂਗੇ ਕਿ ਬਚਾਅ ਵਾਸਤੇ ਸਾਵਧਾਨੀਆਂ ਜਿਹੜੀਆਂ ਕੀ ਕਰਨੀਆਂ ਚਾਹ ਹੋਣਗੀਆਂ।
ਬਿਲਕੁਲ ਤੇ ਬਿਲਕੁਲ ਬਿਲਕੁਲ
ਤੇ ਅਗਲਾ ਗੱਲ ਜੇ ਅਸੀਂ ਕਰੀਏ ਡਾਕਟਰ ਪ੍ਰਭਪ੍ਰੀਤ, ਜਿਹੜੀ ਸਾਡੀ ਇਮਿਊਨਿਟੀ ਹੈ, ਸਾਡੀ ਰੋਗ ਰੋਕੂ ਸਮਰੱਥਾ ਜਿਹੜੀ ਹਰ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ ਸਾਡੇ, ਤੇ ਉਹ ਜਦੋਂ ਸਰਦੀਆਂ ਦਾ ਮੌਸਮ ਆਉਂਦਾ ਤੇ ਉਹਦੇ ਤੇ ਕੀ ਪ੍ਰਭਾਵ ਪੈਂਦਾ ਹੈ?
ਇਮਿਊਨਿਟੀ ਸਿਸਟਮ ਸਾਡਾ।
ਇਮਿਊਨਿਟੀ, ਹਾਂਜੀ, ਇਮਿਊਨਿਟੀ ਦੀ ਗੱਲ ਕਰੀਏ ਤਾਂ ਇਮਿਊਨਿਟੀ ਡੈਫੀਨਿਟਲੀ ਸਾਡੀ ਘੱਟ ਜਾਂਦੀ ਹੈ ਸਰਦੀਆਂ ਵਿੱਚ।
ਹਾਂ।
ਇਹਦੇ ਕਾਫੀ ਕਾਰਨ ਹੋ ਸਕਦੇ ਨੇ।
ਹੂੰ
ਇੱਕ ਮੁੱਖ ਕਾਰਨ ਇਹ ਹੁੰਦਾ ਹੈ ਕਿ ਇੱਕ ਸਾਡੀ ਐਕਸਰਸਾਈਜ਼ ਘੱਟ ਜਾਂਦੀ ਹੈ, ਸੈਰ ਕਰਨਾ ਘੱਟ ਜਾਂਦਾ ਹੈ, ਉਹ ਘਟੇਗਾ, ਅਸੀਂ ਬਾਹਰ ਘੱਟ ਜਾਵਾਂਗੇ, ਧੁੱਪ ਘੱਟ ਆਉਂਦੀ ਹੈ, ਵੈਸੇ ਹੀ ਵਿਟਾਮਿਨ ਡੀ ਐਕਸਪੋਜ਼ਰ ਵੀ ਸਾਨੂੰ ਘੱਟ ਮਿਲਦਾ ਹੈ, ਬਾਹਰ ਘੱਟ ਜਾਵਾਂਗੇ, ਭੁੱਖ ਘੱਟ ਲੱਗੇਗੀ, ਘੱਟ ਖਾਵਾਂਗੇ, ਤਾਂ ਫਿਰ ਉਹ ਇੱਕ ਸਰਕਲ ਜਿਹਾ ਸ਼ੁਰੂ ਹੋ ਜਾਂਦਾ ਹੈ ਤੇ ਜਿਹਦੇ ਕਰਕੇ ਅਸੀਂ ਪ੍ਰੋਨ ਹੋ ਜਾਂਦੇ ਹਾਂ ਹੋਰ ਇਨਫੈਕਸ਼ਨਸ ਵਾਸਤੇ।
ਹੂੰ
ਅੰਦਰ ਹੀ ਰਹੀਦਾ ਹੈ, ਜੇ ਇੱਕ ਨੂੰ ਵੀ ਥੋੜ੍ਹਾ ਬਹੁਤਾ ਖਾਂਸੀ ਜ਼ੁਕਾਮ ਹੈ ਤਾਂ ਉਹਨੇ ਨਾਲ ਦੇ ਨੂੰ ਫਟਾਫਟ ਦੇ ਦੇਣਾ, ਅੰਦਰ ਸਰੀਰ ਕਮਜ਼ੋਰ ਹੋ ਜਾਂਦਾ ਹੈ, ਤਾਂ ਕਰਕੇ ਫਿਰ ਹੋਰ ਤੁਹਾਨੂੰ ਵੀ ਜਲਦੀ ਬਿਮਾਰੀ ਲੱਗ ਜਾਂਦੀ ਹੈ।
ਹੂੰ ਮੈਂ ਬਿਲਕੁਲ,
ਤਾਂ ਕਰਕੇ ਇਮਿਊਨਿਟੀ ਘੱਟ ਜਾਂਦੀ ਹੈ, ਪਰ ਉਹ ਮਤਲਬ
ਮਤਲਬ ਉਹਨੂੰ ਵਧਾਉਣ ਵਾਸਤੇ ਵੀ ਅਸੀਂ ਦੱਸਾਂਗੇ ਦਰਸ਼ਕਾਂ ਨੂੰ ਕਿ ਕੀ ਉਹਨਾਂ ਨੂੰ ਜਿਹੜੇ ਨੁਸਖੇ ਆ, ਜਿਹੜੇ ਡਾਕਟਰੀ ਨੁਸਖੇ ਜਾਂ ਜਿਹੜੇ ਘਰੇਲੂ ਨੁਸਖੇ ਆ, ਉਹਨਾਂ ਦਾ ਜ਼ਰੂਰ ਪ੍ਰਯੋਗ ਕਰਨਾ ਚਾਹੀਦਾ।
ਹਾਂਜੀ ਹਾਂਜੀ।
ਤੇ ਡਾਕਟਰ ਅਨੁਰਾਧਾ, ਨਵ ਜਨਮੇ ਬੱਚੇ ਜਿਹੜੇ ਆ, ਖਾਸ ਕਰਕੇ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਉਹਨਾਂ 'ਚ ਛੋਟੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਜ਼ਿਆਦਾ ਨੇ, ਸਰਦੀ ਨੂੰ ਲੈ ਕੇ ਸਗੋਂ ਹੋਰ ਜ਼ਿਆਦਾ ਵੱਧ ਜਾਂਦੀਆਂ। ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਸਰਦੀ 'ਚ ਦੇਖਭਾਲ ਮਾਂ ਨੂੰ ਜਾਂ ਬੱਚੇ ਦੀ ਕਰਨੀ ਚਾਹੀਦੀ ਹੈ, ਆਪਣੀ ਤੇ ਬੱਚੇ ਦੀ?
ਜਿਹੜੇ ਨਵੇਂ ਜੰਮੇ ਬੱਚੇ ਹੁੰਦੇ ਨੇ, ਉਹ ਬਹੁਤ ਡੈਲੀਕੇਟ ਹੁੰਦੇ ਨੇ।
ਹੂੰ
ਇਸ ਕਰਕੇ ਇੱਕ ਤਾਂ ਉਹਨਾਂ ਨੂੰ ਇਨਫੈਕਸ਼ਨ ਦੇ ਚਾਂਸ ਤਾਂ ਵਧ ਹੀ ਜਾਂਦੇ। ਘਰੇ ਕਿਸੇ ਨੂੰ ਖਾਂਸੀ ਜ਼ੁਕਾਮ ਹੋਇਆ, ਛੋਟੇ ਬੱਚੇ ਨੇ ਇਨਫੈਕਸ਼ਨ ਫੜ ਲਈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਤਾਂ ਉਹਨੂੰ ਉਹਦੇ ਨਾਲ ਨਿਮੋਨੀਆ ਵੀ ਹੋ ਸਕਦਾ ਹੈ। ਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ, ਉਹਨਾਂ ਨੂੰ ਖਾਲੀ ਬੁਖਾਰ ਨਹੀਂ ਹੁੰਦਾ, ਠੰਡ ਕਰਕੇ ਉਹਨਾਂ ਦੀ ਬਾਡੀ ਦਾ ਤਾਪਮਾਨ ਘੱਟ ਜਾਂਦਾ ਹੈ, ਜਿਹਦੇ ਕਰਕੇ ਵੀ ਉਹਨਾਂ ਨੂੰ ਪ੍ਰੋਬਲਮਸ ਆ ਜਾਂਦੀਆਂ ਨੇ।
ਹੂੰ
ਉਹਨਾਂ ਦੀ ਬਾਡੀ ਦੀ ਸ਼ੂਗਰ ਵੀ ਘੱਟ ਸਕਦੀ ਹੈ, ਸਾਹ ਰੁਕ ਸਕਦਾ ਹੈ, ਇਹ ਸਾਰੀਆਂ ਪ੍ਰੋਬਲਮਸ ਆ ਸਕਦੀਆਂ ਨੇ, ਸਪੈਸ਼ਲੀ ਜੇ ਬੱਚਾ ਪ੍ਰੀਮੈਚੁਰ ਪੈਦਾ ਹੋਇਆ ਸੀ ਤਾਂ। ਤਾਂ ਇਸ ਕਰਕੇ ਇਹਨਾਂ ਬੱਚਿਆਂ ਨੂੰ ਖਾਸ ਕੇਅਰ ਦੀ ਲੋੜ ਹੁੰਦੀ ਹੈ। ਇਸ ਦੇ ਨਾਲ ਇੱਕ ਇਨਫੈਕਸ਼ਨ ਹੁੰਦੀ ਹੈ ਜਿਹਨੂੰ ਆਰ ਐਸ ਵੀ ਨਿਮੋਨੀਆ ਕਹਿੰਦੇ ਨੇ, ਉਹ ਇੱਕ ਸਾਲ ਤੋਂ ਛੋਟੇ ਬੱਚਿਆਂ ਦੇ ਵਿੱਚ ਜ਼ਿਆਦਾ ਹੁੰਦਾ ਹੈ। ਇਸ ਕਰਕੇ ਇਹਨਾਂ ਬੱਚਿਆਂ ਦੇ ਵਿੱਚ ਖਾਸ ਪ੍ਰੀਕਾਸ਼ਨ ਲੈਣ ਦੀ ਲੋੜ ਹੁੰਦੀ ਹੈ। ਜਿੱਥੇ ਤੱਕ ਤੁਸੀਂ ਕਿਹਾ ਕਿ ਬਚਣ ਲਈ ਕੀ ਕਰ ਸਕਦੇ ਹਾਂ, ਤੇ ਸਭ ਤੋਂ ਵੱਡੀ ਗੱਲ ਤੇ ਜੇ ਘਰੇ ਕਿਸੇ ਨੂੰ ਖਾਂਸੀ ਜ਼ੁਕਾਮ ਹੋਵੇ ਤਾਂ ਉਹ ਛੋਟੇ ਬੱਚੇ ਦੇ ਕੋਲ ਜਾਂ ਤਾਂ ਨਾ ਜਾਵੇ ਜਾਂ ਫਿਰ ਮਾਸਕ ਪਹਿਨ ਕੇ ਉਹਨੂੰ ਹੈਂਡਲ ਕਰੇ ਤੇ ਆਪਣੇ ਹੈਂਡਸ ਵਾਸ਼ ਕਰਕੇ ਹੀ ਬੱਚੇ ਦੇ ਕੋਲ ਜਾਵੇ।
ਹਾਂ ਹੂੰ
ਉਸ ਤੋਂ ਇਲਾਵਾ ਬੱਚੇ ਨੂੰ ਜੇ ਮਾਂ ਦਾ ਦੁੱਧ ਦਿੱਤਾ ਜਾਵੇ ਤਾਂ ਉਹ ਬੱਚੇ ਲਈ ਬਹੁਤ ਜ਼ਰੂਰੀ ਹੈ। ਉਹ ਬੱਚੇ ਨੂੰ ਐਂਟੀਬਾਡੀਜ਼ ਦੇਵੇਗਾ, ਉਹਦੀ ਇਮਿਊਨਿਟੀ ਵਧਾਏਗਾ ਤੇ ਉਹਨੂੰ ਇਨਫੈਕਸ਼ਨਸ ਤੋਂ ਬਚਾਏਗਾ। ਤੀਜੀ ਚੀਜ਼, ਅਸੀਂ ਬੱਚੇ ਨੂੰ ਗਰਮ ਰੱਖਣਾ ਹੈ ਤਾਂ ਕਿ ਕਿਉਂਕਿ ਠੰਡਾ ਹੋਏਗਾ ਤਾਂ ਉਹਨੂੰ ਸਾਰੀ ਪ੍ਰੋਬਲਮਸ ਆਏਂਗੀ। ਤੇ ਇਹਦੇ ਵਾਸਤੇ ਜੇ ਰੂਮ ਰੂਮ ਦੇ ਵਿੱਚ ਬੱਚਾ ਨਿੱਘਾ ਰਹਿਣਾ ਚਾਹੀਦਾ ਹੈ ਤੇ ਜੇ ਬੱਚਾ ਉੱਦਾਂ ਲੱਗ ਰਿਹਾ ਕਿ ਨਹੀਂ ਮੇਨਟੇਨ ਹੋ ਪਾ ਰਿਹਾ ਟੈਂਪਰੇਚਰ ਇਸ ਠੰਡ ਦੇ ਵਿੱਚ, ਤਾਂ ਉਹਨੂੰ ਮਾਂ ਦੇ ਨਾਲ ਸਕਿਨ ਟੂ ਸਕਿਨ ਕੰਟੈਕਟ ਦੇ ਵਿੱਚ ਰੱਖਿਆ ਜਾ ਸਕਦਾ ਹੈ, ਜਿਹਨੂੰ ਅਸੀਂ ਕੰਗਾਰੂ ਮਦਰ ਕੇਅਰ ਦੱਸਦੇ ਹਾਂ, ਕਿ ਘਰ ਦਾ ਕੋਈ ਵੀ ਪਰਸਨ ਉਹਨੂੰ ਆਪਣੇ ਸਕਿਨ ਦੇ ਨਾਲ ਲਾ ਕੇ ਰੱਖ ਸਕਦਾ ਹੈ ਤਾਂ ਕਿ ਬੱਚੇ ਨੂੰ ਗਰਮੀ ਮਿਲੇ ਤੇ ਉਹਨੂੰ ਉਹ ਠੰਡਾ ਹੋਣ ਕਰਕੇ ਉਹਨੂੰ ਕੰਪਲਿਕੇਸ਼ਨਸ ਨਾ ਆਉਣ।
ਬਿਲਕੁਲ। ਹੂੰ ਬਿਲਕੁਲ।
ਤੇ ਇੱਕ ਪ੍ਰੋਬਲਮ ਇਹ ਹੁੰਦੀ ਹੈ ਕਿ ਠੰਡ ਦੇ ਵਿੱਚ ਅਸੀਂ ਬੱਚੇ ਨੂੰ ਹਸਪੀਟਲ ਨਹੀਂ ਲੈ ਕੇ ਜਾਂਦੇ। ਜਿੱਦਾਂ ਦੋ ਦਿਨ ਤੇ ਬੱਚੇ ਦੀ ਛੁੱਟੀ ਹੋਈ ਤੇ ਡਾਕਟਰ ਨੇ ਕਿਹਾ ਜੀ ਤਿੰਨ ਦਿਨ ਬਾਅਦ ਵਾਪਸ ਆਇਓ ਦਿਖਾਉਣ ਵਾਸਤੇ।
ਹੂੰ
ਅਸੀਂ ਸੋਚਦੇ ਹਾਂ ਠੰਡ ਹੈ, ਨਹੀਂ ਲੈ ਕੇ ਜਾਂਦੇ।
ਤੇ ਜੇ ਜਿਹੜੀਆਂ ਛੋਟੀਆਂ ਛੋਟੀਆਂ ਪ੍ਰੋਬਲਮਸ ਹੁੰਦੀਆਂ ਨੇ, ਜਿਵੇਂ ਬੱਚੇ ਨੂੰ ਜੇ ਜੌਂਡਿਸ ਹੋ ਗਿਆ ਜਾਂ ਬੱਚੇ ਨੂੰ ਕੋਈ ਇਨਫੈਕਸ਼ਨ ਹੈਗੀ ਜਿਹੜੀ ਅਸੀਂ ਨਹੀਂ ਦੇਖ ਪਾਏ, ਫਿਰ ਉਹ ਮਿਸ ਹੋ ਜਾਂਦੀ ਹੈ ਤੇ ਜਦੋਂ ਉਹ ਅਸੀਂ ਲੈ ਕੇ ਜਾਂਦੇ ਹਾਂ, ਉਦੋਂ ਤੱਕ ਕੰਪਲਿਕੇਸ਼ਨ ਵੱਧ ਜਾਂਦੀ ਹੈ। ਇਸ ਕਰਕੇ ਜੇ ਡਾਕਟਰ ਨੇ ਤੁਹਾਨੂੰ ਫੋਲੋ ਅਪ ਤੇ ਬੁਲਾਇਆ ਹੈ, ਉਹਨੂੰ ਤੁਸੀਂ ਮਿਸ ਨਾ ਕਰੋ ਪਲੀਜ਼। ਟੈਂਪਰੇਚਰ ਮੇਨਟੇਨ ਕਰਨ ਦਾ ਧਿਆਨ ਰੱਖੋ, ਬੱਚੇ ਨੂੰ ਚੰਗੀ ਤਰ੍ਹਾਂ ਕਵਰ ਕਰਕੇ, ਬਟ ਜੇ ਡਾਕਟਰ ਨੇ ਬੁਲਾਇਆ ਹੈ ਤਾਂ ਵਿਜ਼ਿਟ ਜ਼ਰੂਰ ਕਰੋ।
ਬਿਲਕੁਲ, ਮਤਲਬ ਮਾਂ ਔਰ ਬੱਚੇ ਦੋਨਾਂ ਨੂੰ ਆਪਣੀ ਜਿਹੜੀ ਕੇਅਰ, ਬੱਚੇ ਮਾਂ ਨੂੰ ਆਪਣੀ ਕੇਅਰ ਤੇ ਕਰਨੀ ਹੈ, ਨਾਲ ਬੱਚੇ ਦੀ ਵੀ ਕੇਅਰ ਕਰਕੇ ਤਾਂ ਅਸੀਂ ਨਵ ਜਨਮੇ ਬੱਚੇ ਨੂੰ ਠੰਡ ਤੋਂ ਬਚਾ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ, ਐਬਸੋਲੂਟਲੀ।
ਡਾਕਟਰ ਪ੍ਰਭਪ੍ਰੀਤ, ਜਿਹੜਾ ਆਮ ਰੋਗ ਅਸੀਂ ਦੇਖਦੇ ਹਾਂ ਸਰਦੀ ਦੇ ਵਿੱਚ, ਖੰਘ, ਜ਼ੁਕਾਮ, ਛਾਤੀ ਰੁਕਣਾ, ਇਹ ਜਿਹੜੇ ਆ ਇਹਨਾਂ ਦੇ ਕਾਰਨ ਤਾਂ ਆਪਾਂ ਜਾਣ ਲਏ, ਤੁਸੀਂ ਦੱਸਿਆ ਵੀ ਸਾਡੀ ਇਮਿਊਨਿਟੀ ਉੱਤੇ ਫਰਕ ਪੈਂਦਾ ਹੈ। ਇਹਨਾਂ ਤੋਂ ਕਿਸ ਤਰ੍ਹਾਂ ਅਸੀਂ ਕਿਵੇਂ ਆਪਣੀ ਸੰਭਾਲ ਕਰੀਏ ਕਿ ਇਹ ਤੋਂ ਬਚਾਅ ਹੋ ਸਕੇ?
ਦੇਖੋ, ਜਿਹੜਾ ਬਚਾਅ ਹੋਣਾ ਉਹੀ ਗੱਲ ਹੈ, ਪ੍ਰੀਵੈਂਸ਼ਨ ਬੈਟਰ ਹੈ, ਹੈ ਨਾ?
ਬੈਟ ਹਾਂਜੀ।
ਤੇ ਬਚਾਅ ਹੁਣ ਸਾਰੇ ਚੀਜ਼ਾਂ ਦਾ ਕਿਵੇਂ ਕਰ ਸਕਦੇ ਹੋ? ਇੱਕ ਤਾਂ ਖਾਣ ਪੀਣ ਮੇਨ ਸਾਡਾ ਹੈ, ਡਾਈਟ। ਜੇ ਡਾਈਟ ਸਾਡੀ ਠੀਕ ਰਹੇਗੀ ਤਾਂ ਅੰਦਰ ਇਮਿਊਨਿਟੀ ਬਣੀ ਰਹੇਗੀ, ਸ਼ਕਤੀ ਰਹੇਗੀ ਬਿਮਾਰੀ ਤੋਂ ਲੜਨ ਵਾਸਤੇ, ਨਹੀਂ ਤਾਂ ਫਿਰ ਅਸੀਂ ਕਮਜ਼ੋਰ ਪੈ ਜਾਵਾਂਗੇ।
ਹੂੰ ਬਿਲਕੁਲ।
ਦੂਜੀ ਚੀਜ਼ ਇਹ ਹੈਗੀ ਹੈ ਡਾਈਟ ਪਹਿ, ਦੂਜੀ ਚੀਜ਼ ਹੈ ਐਕਸਰਸਾਈਜ਼।
ਹੂੰ
ਐਕਸਰਸਾਈਜ਼ ਜਿੰਨੀ ਵੀ ਅਸੀਂ ਕਰ ਸਕਦੇ ਹਾਂ, ਹਰ ਦੇਖੋ ਏਜ ਦੇ ਮੁਤਾਬਕ ਬੱਚਾ ਜ਼ਿਆਦਾ ਕਰ ਲੈਂਦਾ ਹੈ ਕਿਉਂਕਿ ਬੱਚੇ ਬਹਿੰਦੇ ਨਹੀਂ ਹੈ। ਅਡਲਟ ਜਿਵੇਂ ਜਿਵੇਂ ਉਮਰ ਵੱਧਦੀ ਹੈ ਐਕਸਰਸਾਈਜ਼ ਘਟਦੀ ਹੈ।
ਹੂੰ
ਹਰ ਕਿਸੇ ਨੂੰ ਉਮਰ ਦੇ ਮੁਤਾਬਕ ਐਕਸਰਸਾਈਜ਼ ਕਰਨੀ ਹੈ।
ਠੀਕ ਹੈ।
ਜੇ ਬਾਹਰ ਨਹੀਂ ਵੀ ਜਾ ਸਕਦੇ ਤਾਂ ਅੰਦਰ ਕਰ ਲੈਣ, ਥੋੜੀ ਵਾਕ ਕਰ ਲੈਣ, ਥੋੜੀ ਐਕਸਰਸਾਈਜ਼ ਹੋ ਜਾਏਗੀ।
ਹੂੰ
ਤੀਜੀ ਗੱਲ ਉਹੀ, ਜੇ ਮੈਮ ਨੇ ਵੀ ਜਿਵੇਂ ਦੱਸਿਆ ਕਿ ਜੇ ਕਿਸੇ ਨੂੰ ਹੈਗਾ ਤਾਂ ਪ੍ਰੀਕਾਸ਼ਨ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ।
ਮਾਸਕ ਪਾਣਾ, ਹੱਥ ਧੋਣੇ ਬਾਰ-ਬਾਰ, ਠੀਕ ਹੈ। ਛੋਟੇ ਬੱਚੇ ਭਾਵੇਂ ਨਹੀਂ ਧੋ ਸਕਦੇ, ਪਰ ਛੋਟੇ ਬੱਚੇ ਨੂੰ ਨਾ ਹੋਏ ਉਹ ਤੋਂ ਅਡਲਟਸ ਆਪਣੇ ਹੱਥ ਚੰਗੀ ਤਰ੍ਹਾਂ ਧੋਣ।
ਹੂੰ
ਇੱਕ ਹੋਰ ਗੱਲ ਮੈਂ ਐਡ ਕਰਨਾ ਚਾਹਾਂਗੀ ਜਿਹੜਾ ਮੈਮ ਨੇ ਕਿਹਾ ਕਿ ਜਿਵੇਂ ਹੁਣ ਘਰੇ ਖਾਂਸੀ ਜ਼ੁਕਾਮ ਹੋ ਜਾਂਦਾ ਹੈ ਤੇ ਜਿਵੇਂ ਨਵਾਂ ਬੱਚਾ ਹੈ ਉਹਨੂੰ ਹੋ ਸਕਦਾ ਹੈ। ਬਹੁਤ ਲੋਕਾਂ ਨੂੰ ਐਵੇਂ ਵਹਿਮ ਰਹਿੰਦਾ ਹੈ ਕਿ ਜੇ ਮਾਂ ਨੂੰ ਹੋ ਗਿਆ ਤਾਂ ਜੇ ਮਾਂ ਦੁੱਧ ਪਿਆਏਗੀ ਆਪਣਾ ਤਾਂ ਬੱਚੇ ਨੂੰ ਵੀ ਹੋ ਜਾਏਗਾ।
ਬੱਚੇ ਨੂੰ ਹੋ ਜਾਏਗਾ। ਹਾਂ।
ਇਹ ਗੱਲ ਬਿਲਕੁਲ ਗਲਤ ਹੈ, ਐਦਾਂ ਨਹੀਂ ਹੁੰਦਾ। ਮਾਂ ਦੁੱਧ ਜ਼ਰੂਰ ਪਿਆ ਸਕਦੀ ਹੈ, ਪਰ ਮਾਂ ਨੇ ਪ੍ਰੀਕਾਸ਼ਨ ਰੱਖਣੀ ਹੈ ਆਪਣੀ, ਹੱਥ ਧੋ ਕੇ ਮਾਸਕ ਪਾ ਕੇ ਦੁੱਧ ਪਿਆਏ। ਜੇ ਬੱਚੇ ਨੂੰ ਜਿਹੜਾ ਡਾਈਪਰ ਚੇਂਜ ਕਰਨਾ ਜਾਂ ਜਿੱਥੇ ਬੱਚਾ ਖੇਲ ਰਿਹਾ, ਲੇਟ ਰਿਹਾ, ਉਹ ਭਾਵੇਂ ਮਾਂ ਤੋਂ ਥੋੜਾ ਦੂਰ ਤੁਸੀਂ ਰੱਖ ਸਕਦੇ ਹੋ ਕਿ ਜੇ ਮਾਂ ਖੰਘਦੀ ਹੈ ਤਾਂ ਬੱਚੇ ਵੱਲ ਨਾ ਜਾਏ, ਪਰ ਐਵੇਂ ਪ੍ਰੀਕਾਸ਼ਨ, ਪਰ ਮਾਂ ਆਪਣਾ ਦੁੱਧ ਜ਼ਰੂਰ ਪਿਆ ਸਕਦੀ ਹੈ, ਐਵੇਂ ਦੀ ਕੋਈ ਉਹ ਗੱਲ ਨਹੀਂ ਹੈਗੀ ਹੈ।
ਹੂੰ ਬਿਲਕੁਲ।
ਤੇ ਬਚਣ ਵਾਸਤੇ ਇਹੀ ਕਾਰਨ, ਇਹੀ ਚੀਜ਼ਾਂ ਨੇ, ਡਾਈਟ, ਐਕਸਰਸਾਈਜ਼ ਤੇ ਇੱਕ ਦੂਜੇ ਤੋਂ ਇਨਫੈਕਸ਼ਨ ਬਚਾਣੇ।
ਬਿਲਕੁਲ।
ਤੇ ਜਿਵੇਂ ਮੈਮ ਨੇ ਕਿਹਾ ਕਿ ਜੇ ਲੱਗਦਾ ਹੈ ਤਾਂ ਡਾਕਟਰ ਨੂੰ ਜ਼ਰੂਰ ਦਿਖਾਣਾ ਹੈ, ਐਵੇਂ ਇਗਨੋਰ ਨਹੀਂ ਕਰਨੀ ਕਿਸੇ ਵੀ ਚੀਜ਼ ਨੂੰ, ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਕੰਪਲਿਕੇਸ਼ਨ ਵੱਧ ਜਾਂਦੀ ਹੈ, ਤੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਹੈ।
ਹਾਂ, ਬਿਲਕੁਲ। ਠੀਕ।
ਡਾਕਟਰ ਅਨੁਰਾਧਾ, ਛੋਟੇ ਬੱਚਿਆਂ ਨੂੰ ਅਕਸਰ ਅਸੀਂ ਵੈਕਸੀਨ ਲੱਗਦੀ ਹੈ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਜੋ ਵੀ ਡਾਕਟਰ ਦੀ ਦੇ ਅਨੁਸਾਰ, ਤੇ ਕਈ ਵਾਰ ਸਰਦੀਆਂ 'ਚ ਮਾਵਾਂ ਸੋਚ ਲੈਂਦੀਆਂ ਕਿ ਚਲੋ ਹੁਣ ਇਹ ਥੋੜ੍ਹਾ ਜਿਹਾ ਇਹਨੂੰ ਪੋਸਟਪੋਨ ਕਰ ਲੈਂਦੇ ਹਾਂ ਤੇ ਕਿ ਬੱਚੇ ਨੂੰ ਬਾਹਰ ਲੈ ਕੇ ਜਾਵਾਂਗੇ, ਠੰਡ ਲੱਗ ਜਾਊਗੀ। ਤੁਹਾਡੀ ਕੀ ਰਾਏ ਹੈ ਕਿ ਇਸ ਤਰ੍ਹਾਂ ਦਾ ਵਿਚਾਰ ਲਿਆਉਣਾ ਚਾਹੀਦਾ ਮਨ 'ਚ ਕਿ ਵੈਕਸੀਨ ਸਮੇਂ ਤੇ ਲਵਾਉਣ ਦਾ ਕਿਸ ਤਰ੍ਹਾਂ ਸੁਝਾਅ ਦਿਓਗੇ?
ਦੇਖੋ ਜੀ, ਬੈਸਟ ਤਾਂ ਇਹੀ ਹੈ ਕਿ ਵੈਕਸੀਨ ਟਾਈਮ ਤੇ ਲਗਾਈ ਜਾਵੇ, ਕਿਉਂਕਿ ਕਦੇ ਕਦੇ ਇੱਦਾਂ ਹੁੰਦਾ ਹੈ ਕਿ ਅਸੀਂ ਵੈਕਸੀਨ ਦਾ ਗੈਪ ਪਾ ਦਿੰਦੇ ਹਾਂ, ਇੰਨੀ ਦੇਰ 'ਚ ਉਸ ਬਿਮਾਰੀ ਦਾ ਜੇ ਕਿਤੇ ਆਊਟਬ੍ਰੇਕ ਹੋ ਜਾਵੇ, ਮਤਲਬ ਉਹਦੇ ਬਹੁਤ ਸਾਰੇ ਕੇਸਿਸ ਹੋ ਜਾਣ, ਤਾਂ ਬੱਚੇ ਨੂੰ ਉਸ ਇਨਫੈਕਸ਼ਨ ਦਾ ਰਿਸਕ ਰਹਿੰਦਾ ਹੈ।
ਹਾਂ,
ਸਪੈਸ਼ਲੀ ਜਿਹੜਾ ਨੌ ਮਹੀਨੇ ਵਾਲਾ ਖਸਰੇ ਦਾ ਟੀਕਾ ਹੁੰਦਾ ਹੈ, ਇੱਦਾਂ ਹੀ ਜਿਹੜੇ ਸਵਾ ਸਾਲ ਤੇ ਚਿਕਨ ਪੌਕਸ ਦਾ ਟੀਕਾ ਲੱਗਦਾ ਹੈ, ਅਸੀਂ ਮਿਸ ਕਰਤਾ, ਇੰਨੀ ਦੇਰ 'ਚ ਆਲੇ ਦੁਆਲੇ ਕਿਸੇ ਨੂੰ ਹੋ ਗਿਆ ਤਾਂ ਸਾਡੇ ਬੱਚੇ ਨੂੰ ਰਿਸਕ ਰਹੇਗਾ ਲਗਾਉਣ ਦਾ।
ਹੂੰ ਬਿਲਕੁਲ।
ਤਾਂ ਬੈਸਟ ਤਾਂ ਇਹੀ ਹੈ ਕਿ ਅਸੀਂ ਲਵਾ ਲਈਏ। ਮੈਕਸਿਮਮ ਇਹ ਕਿ ਚਲੋ ਚਾਰ ਪੰਜ ਦਿਨ, ਹਫਤਾ ਇੰਨਾ ਗੈਪ ਪਾ ਲਈਏ। ਇੱਦਾਂ ਨਾ ਕਰੀਏ ਕਿ ਅਸੀਂ ਭੁੱਲ ਗਏ ਇੰਜੈਕਸ਼ਨ ਲਵਾਉਣਾ ਤੇ ਉਹ ਮਹੀਨੇ, ਦੋ ਮਹੀਨੇ, ਢਾਈ ਮਹੀਨੇ ਅੱਗੇ ਚਲਾ ਗਿਆ।
ਹੂੰ
ਥੋੜ੍ਹੇ ਦਿਨ ਦਾ, ਤਿੰਨ ਚਾਰ ਦਿਨ ਦਾ, ਜਿਵੇਂ ਬਾਰਿਸ਼ਾਂ ਹੋ ਰਹੀਆਂ ਨੇ, ਬਹੁਤ ਠੰਡ ਹੈ, ਓਕੇ, ਟੂ ਥ੍ਰੀ ਡੇਜ਼ ਗੈਪ ਦੇ ਦਿਓ ਤੇ ਨਾਲ ਤੁਸੀਂ ਜਾ ਕੇ ਇੰਜੈਕਸ਼ਨ ਲਵਾ ਲਓ।
ਹੂੰ
ਬਹੁਤਾ ਲੰਬਾ ਗੈਪ ਨਹੀਂ ਪਾਉਣਾ ਚਾਹੀਦਾ। ਤੇ ਦੋ ਵੈਕਸੀਨਸ ਹੈਗੀਆਂ ਜਿਹੜੀਆਂ ਸਪੈਸ਼ਲੀ ਤੁਸੀਂ ਠੰਡ ਤੋਂ ਪਹਿਲਾਂ ਬੱਚੇ ਨੂੰ ਲਵਾ ਲੈਣੀਆਂ ਚਾਹੀਦੀਆਂ। ਇੱਕ ਤਾਂ ਨਿਮੋਨੀਆ ਦਾ ਇੰਜੈਕਸ਼ਨ, ਕਿਉਂਕਿ ਨਿਮੋਨੀਆ ਦਾ ਰਿਸਕ ਠੰਡ 'ਤੇ ਜ਼ਿਆਦਾ ਹੁੰਦਾ ਹੈ, ਤੇ ਦੂਜਾ ਫਲੂ ਵੈਕਸੀਨ ਆਂਦੀ ਹੈ ਜਿਹੜੀ ਛੇ ਮਹੀਨੇ ਤੋਂ ਬਾਅਦ ਹਰ ਬੱਚੇ ਨੂੰ ਲੱਗ ਸਕਦੀ ਹੈ, ਤੇ ਜੇ ਬੱਚਾ ਪੰਜ ਸਾਲ ਤੋਂ ਛੋਟਾ ਹੈ ਤਾਂ ਉਹਨੂੰ ਫਲੂ ਵੈਕਸੀਨ ਸਰਦੀ ਆਉਣ ਤੋਂ ਪਹਿਲਾਂ ਲਵਾ ਲੈਣੀ ਚਾਹੀਦੀ ਹੈ, ਜਿਹਦੇ ਨਾਲ ਇਨਫੈਕਸ਼ਨ ਦਾ ਰਿਸਕ ਘੱਟ ਜਾਂਦਾ ਹੈ।
ਬਹੁਤ ਵਧੀਆ ਸੁਝਾਅ ਤੁਹਾਡਾ। ਹਾਂ, ਹੂੰ ਬਿਲਕੁਲ, ਬਹੁਤ ਅੱਛਾ ਸੁਝਾਅ ਹੈ, ਕਿਉਂਕਿ ਅਸੀਂ ਕੋਸ਼ਿਸ਼ ਕਰੀਏ ਕਿ ਬੱਚੇ ਨੂੰ ਉਹ ਨੌਬਤ ਆਏ ਨਾ ਕਿ ਉਹਨੂੰ ਠੰਡ ਨਾਲ ਕੋਈ ਜਿਹੜੀ ਆ ਕੰਪਲਿਕੇਸ਼ਨ ਆਏ। ਡਾਕਟਰ ਪ੍ਰਭਪ੍ਰੀਤ, ਸਰਦੀਆਂ ਦੀ ਰੁੱਤ 'ਚ ਅਕਸਰ ਪਾਣੀ ਪੀਣ ਦਾ ਸਾਡਾ ਸੁਭਾਅ ਜਿਹੜਾ ਆਦਤ ਘੱਟ ਜਾਂਦੀ ਹੈ, ਉਹਦਾ ਸਿਹਤ ਤੇ ਕੀ ਪ੍ਰਭਾਵ ਪੈਂਦਾ ਔਰ ਸਾਨੂੰ ਕਿਸ ਤਰ੍ਹਾਂ ਉਹਨੂੰ ਆਪਣੇ ਆਪ ਨੂੰ ਅਨੁਸ਼ਾਸਨਬੱਧ ਕਰਨਾ ਚਾਹੀਦਾ?
ਦੇਖੋ, ਗੱਲ ਤਾਂ ਤੁਹਾਡੀ ਠੀਕ ਹੈ, ਪਾਣੀ ਤਾਂ ਘੱਟ ਹੀ ਜਾਂਦਾ ਹੈ, ਅਸੀਂ ਆਪ ਹੀ ਘੱਟ ਹੀ ਪੀਂਦੇ ਹਾਂ, ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਈਡੀਅਲੀ ਤਾਂ ਦੇਖੋ ਜਿੰਨਾ ਗਰਮੀਆਂ 'ਚ ਪੀਂਦੇ ਹਾਂ ਉਨਾ ਹੀ ਪਾਣੀ ਪੀਣਾ ਚਾਹੀਦਾ, ਪਰ ਐਟਲੀਸਟ ਜਿੰਨਾ ਜਦੋਂ ਵੀ ਯਾਦ ਆਏ ਉਦੋਂ ਪਾਣੀ ਪੀ ਲੈਣਾ ਚਾਹੀਦਾ।
ਹਾਂ, ਹੂੰ ਹੂੰ
ਜੇ ਠੰਡਾ ਲੱਗਦਾ ਪਾਣੀ ਤਾਂ ਥੋੜ੍ਹਾ ਕੋਸਾ ਕਰਕੇ ਪੀ ਲਓ, ਹੈ ਨਾ, ਕਿ ਬਜ਼ੁਰਗਾਂ ਨੇ ਪੀ ਲਿਆ, ਬੱਚਿਆਂ ਨੇ ਪੀ ਲਿਆ।
ਗਰਮ ਕਰ ਸਕਦੇ। ਹਾਂ ਹਾਂ
ਪਰ ਡੈਫੀਨਿਟਲੀ ਪਾਣੀ ਪੀਣਾ ਚਾਹੀਦਾ ਹੈ, ਕਿਉਂਕਿ ਜੇ ਪਾਣੀ ਨਹੀਂ ਪੀਵਾਂਗੇ, ਉਹੀ ਗੱਲ ਹੈ ਕਿ ਇਮਿਊਨਿਟੀ ਫਿਰ ਘੱਟ ਜਾਏਗੀ, ਗੈਸ ਦੀ ਪ੍ਰੋਬਲਮ ਵੱਧ ਜਾਂਦੀ ਹੈ ਪਾਣੀ ਘੱਟ ਪੀਣ ਨਾਲ, ਬਾਥਰੂਮ ਦੀ ਪ੍ਰੋਬਲਮ ਵੀ ਹੋਰ ਹੋਣ ਲੱਗ ਜਾਂਦੀ ਹੈ, ਹੈ ਨਾ, ਯੂਰੀਨਰੀ ਟਰੈਕਟ ਇਨਫੈਕਸ਼ਨਸ ਦਾ ਚਾਂਸ ਵੱਧ ਜਾਂਦਾ ਹੈ, ਹੋਰ ਵੀ ਕਈ ਜਿਵੇਂ ਪ੍ਰੋਬਲਮਸ ਹੁੰਦੀਆਂ, ਕਨਸਟੀਪੇਸ਼ਨ ਵੱਧ ਜਾਂਦੀ ਹੈ, ਤਾਂ ਫਿਰ ਉਹ ਤੋਂ ਭੁੱਖ ਘੱਟ ਲੱਗੇਗੀ, ਫਿਰ ਉਹ ਦਿੱਕਤ ਵੱਧਦੀ ਜਾਂਦੀ ਹੈ।
ਹੂੰ ਹੂੰ ਹਾਂ, ਹੋ ਸਕਦਾ, ਬਿਲਕੁਲ। ਹੂੰ ਹੂੰ ਹੂੰ
ਤਾਂ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਕਿ ਜਿੰਨਾ ਪਾਣੀ ਪੀ ਸਕੀਏ ਉਹ ਪੀਏ, ਬੈਟਰ ਰਹੇਗੀ।
ਸਿਹਤ ਉਹਦੇ ਨਾਲ ਆਪਣੀ ਬਿਹਤਰ ਹੋ ਸਕਦੀ ਹੈ।
ਹਾਂਜੀ ਹਾਂਜੀ ਜ਼ਰੂਰ।
ਡਾਕਟਰ ਅਨੁਰਾਧਾ, ਬੱਚਿਆਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਉਹ ਮਾਵਾਂ ਕਹਿ ਦਿੰਦੀਆਂ ਚੱਲ ਥੋੜ੍ਹੀ ਜਿਹੀ ਚਾਹ ਪੀ ਦੇ ਦਿਓ ਉਹਨੂੰ, ਦੁੱਧ ਦੇ ਵਿੱਚ ਥੋੜ੍ਹੀ ਚਾਹ ਪਾ ਕੇ ਦੇ ਦਿਓ, ਬੱਚੇ ਨੂੰ ਠੰਡ ਤੋਂ ਬਚਾਅ ਹੋ ਜਾਏਗਾ। ਤੁਸੀਂ ਕੀ ਸੁਝਾਅ ਦਿੰਦੇ ਹੋ ਕਿ ਬੱਚੇ ਨੂੰ ਚਾਹ ਕਿਹੜੀ ਉਮਰ 'ਚ ਦੇਣੀ ਚਾਹੀਦੀ ਠੰਡ ਤੋਂ ਬਚਣ ਲਈ?
ਤੇ ਕਿੰਨੀ ਮਾਤਰਾ 'ਚ ਦੇਣੀ ਚਾਹੀਦੀ ਹੈ?
ਦੇਖੋ ਜੀ, ਪਹਿਲਾਂ ਤਾਂ ਚਾਹ ਦੇ ਵਿੱਚ ਇੱਦਾਂ ਦਾ ਕੁਝ ਹੈਗਾ ਨਹੀਂ ਜਿਹੜਾ ਸਾਡੀ ਬਾਡੀ ਨੂੰ ਗਰਮ ਕਰਦਾ ਹੈ।
ਹਾਂ।
ਐਜ਼ ਸੱਚ ਚਾਹ ਤੇ ਕਾਫੀ ਦੇ ਵਿੱਚ ਇੱਦਾਂ ਦਾ ਕੋਈ ਸਰੀਰ ਨੂੰ ਵਾਰਮ ਕਰਨ ਵਾਲਾ ਸਤ ਨਹੀਂ ਹੈਗਾ। ਇਵਨ ਆਯੁਰਵੇਦਾ 'ਚ ਵੀ ਕਦੇ ਕਦੇ ਨਹੀਂ ਕਹਿੰਦੇ ਕਿ ਚਾਹ ਤੇ ਕਾਫੀ ਤੋਂ ਤੋਂ ਬਾਡੀ ਨੂੰ ਵਾਰਮਥ ਮਿਲਦੀ ਹੈ।
ਹੂੰ
ਓਨਲੀ ਹੁੰਦਾ ਕੀ ਹੈ ਕਿ ਚਾਹ ਤੇ ਕਾਫੀ ਗਰਮ ਹੁੰਦੇ ਨੇ, ਅਸੀਂ ਸੋਚਦੇ ਹਾਂ ਕਿ ਗਰਮ ਗਰਮ ਪੀ ਲਿਆ ਤਾਂ ਸਾਡੀ ਬਾਡੀ ਨੂੰ ਗਰਮੀ ਮਿਲ ਜਾਏਗੀ। ਤਾਂ ਉਸ ਤੋਂ ਚੰਗੀ ਚੀਜ਼ ਹੈ ਬੱਚਾ ਸੂਪ ਪੀ ਲਵੇ, ਕਿਉਂਕਿ ਜਿਹੜੀਆਂ ਸੀਜ਼ਨਲ ਸਬਜ਼ੀਆਂ ਆਉਂਦੀਆਂ ਨੇ ਸਰਦੀਆਂ ਦੇ ਵਿੱਚ, ਉਹਨਾਂ ਦੇ ਵਿੱਚ ਬਾਡੀ ਨੂੰ ਗਰਮ ਕਰਨ ਦੀ ਤਾਸੀਰ ਹੁੰਦੀ ਹੈ, ਤਾਂ ਹੀ ਉਹ ਸਰਦੀਆਂ ਦੇ ਵਿੱਚ ਆਉਂਦੀਆਂ ਨੇ।
ਹੂੰ ਬਿਲਕੁਲ।
ਤੇ ਚਾਹ ਪੀਣ ਦੀ ਥਾਈਂ ਜੇ ਬੱਚੇ ਨੂੰ ਅਸੀਂ ਪਾਲਕ ਦਾ ਸੂਪ ਦੇਵਾਂਗੇ, ਬਰੋਕਲੀ ਦਾ ਸੂਪ ਦੇਵਾਂਗੇ, ਟਮਾਟਰ ਸੂਪ ਦੇਵਾਂਗੇ, ਤਾਂ ਉਹ ਬੱਚੇ ਨੂੰ ਜ਼ਿਆਦਾ ਫਾਇਦਾ ਕਰੇਗਾ, ਨਾਲ ਉਹਦੀ ਇਮਿਊਨਿਟੀ ਵਧੇਗੀ ਕਿਉਂਕਿ ਉਹਨੂੰ ਵਿਟਾਮਿਨਸ ਮਿਲ ਰਹੇ ਨੇ। ਚਾਹ ਕੌਫੀ ਨਾਲ ਕੀ ਹੁੰਦਾ ਹੈ, ਇਹਨਾਂ ਵਿੱਚ ਕੁਝ ਇੱਦਾਂ ਦੇ ਤੱਤ ਹੁੰਦੇ ਨੇ ਜਿਹੜੇ ਸਾਡੀ ਬਾਡੀ ਵਿੱਚ ਕੈਲਸ਼ੀਅਮ ਅਤੇ ਆਇਰਨ ਇਹਨਾਂ ਦੀ ਐਬਜ਼ੌਰਪਸ਼ਨ ਨੂੰ ਘੱਟ ਕਰ ਦਿੰਦੇ ਨੇ।
ਠੀਕ ਹੈ।
ਹੁਣ ਬੱਚਿਆਂ ਨੇ ਵੱਡਾ ਹੋਣਾ ਹੈ, ਫਿਰ ਉਹਨਾਂ ਦੀ ਗਰੋਥ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਹਾਂ।
ਜੇ ਅਸੀਂ ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ ਦੀ ਗੱਲ ਕਰੀਏ, ਉਹਨਾਂ ਦੇ ਰਿਕਮੈਂਡੇਸ਼ਨ ਹੈ ਕਿ ਦਸ ਬਾਰਾਂ ਸਾਲ ਤੋਂ ਪਹਿਲੇ ਬੱਚੇ ਨੂੰ ਚਾਹ ਤੇ ਕੌਫੀ ਨਹੀਂ ਦੇਣੀ ਚਾਹੀਦੀ।
ਹੂੰ
ਅਸੀਂ ਦੁੱਧ 'ਚ ਪੱਤੀ ਪਾ ਰਹੇ ਹਾਂ, ਚਾਹ ਪੀ ਰਹੇ ਹਾਂ, ਬਰਾਬਰ ਹੈ। ਉਸ ਤੋਂ ਬਾਅਦ ਬਾਰਾਂ ਤੋਂ ਪੰਦਰਾਂ ਸਾਲ ਦੇ ਬੱਚੇ ਦਿਨ ਵਿੱਚ ਇੱਕ ਕੱਪ ਤੇ ਉਸ ਤੋਂ ਵੱਡੇ ਬੱਚੇ ਦਿਨ ਵਿੱਚ ਦੋ ਕੱਪ ਚਾਹ ਜਾਂ ਕੌਫੀ ਪੀ ਸਕਦੇ ਆ, ਪਰ ਕੋਲਡ ਡਰਿੰਕ ਵੀ ਚਾਹ ਕੌਫੀ ਦੇ ਵਿੱਚ ਆਉਂਦੀ ਹੈ।
ਬਿਲਕੁਲ।
ਤੇ ਜੇ ਬੱਚੇ ਨੇ ਇੱਕ ਕੱਪ ਕੋਲਡ ਡਰਿੰਕ ਪੀ ਲਈ ਤਾਂ ਉਹ ਚਾਹ ਕੌਫੀ ਇੱਕ ਕੱਪ ਕੌਫੀ ਦੇ ਬਰਾਬਰ ਹੀ ਹੈ। ਤਾਂ ਇਸ ਤਰ੍ਹਾਂ ਨਾਲ ਪੇਰੈਂਟਸ ਇਹਨੂੰ ਐਡਜਸਟ ਕਰ ਸਕਦੇ ਆ।
ਠੀਕ। ਮਤਲਬ ਬਹੁਤ ਵਧੀਆ ਸੁਝਾਅ ਕਿ ਉਹ ਸ਼ੁਰੂ ਤੋਂ ਉਹਨੂੰ ਆਦਤ ਪੈ ਜਾਏਗੀ ਕਿ ਉਹ ਸੂਪ ਪੀਣਾ ਜਾਂ ਸਬਜ਼ੀਆਂ ਦਾ ਸੂਪ ਪੀਣ ਨਾਲ ਉਹ ਆਪਣੀ ਸਰਦੀਆਂ 'ਚ ਸਿਹਤ ਦੀ ਦੇਖਭਾਲ ਜਿਹੜੀ ਹੈ ਉਹਦੀ ਵਧੀਆ ਹੋ ਸਕਦੀ ਹੈ ਤੇ ਸਮੇਂ ਤੋਂ ਪਹਿਲਾਂ ਜਿਹੜੀ ਚਾਹ ਦੀ ਜਿਹੜੀ ਆਦਤ ਹੈ ਉਹਨੂੰ ਉਹ ਵੀ ਛੁੱਟ ਜਾਏਗੀ, ਘਟ ਜਾਏਗੀ।
ਨਹੀਂ ਪਾਓ ਤਾਂ ਚੰਗਾ ਹੈ। ਤੇ ਨਾਲ ਸੂਪ ਨਾਲ ਹਾਈਡਰੇਸ਼ਨ ਵਧੇਗੀ, ਚਾਹ ਤੇ ਕੌਫੀ ਨਾਲ ਤਾਂ ਕੀ ਹੁੰਦਾ ਹੈ, ਡੀਹਾਈਡਰੇਸ਼ਨ ਹੁੰਦੀ ਹੈ, ਤਾਂ ਉਹ ਉਹ ਐਡਵਾਂਟੇਜ ਵੀ ਰਹੇਗਾ।
ਹਾਂ, ਬਿਲਕੁਲ। ਸਰਦੀਆਂ 'ਚ ਡਾਕਟਰ ਪ੍ਰਭਪ੍ਰੀਤ ਅਕਸਰ ਚਮੜੀ ਦੀਆਂ ਸਮੱਸਿਆਵਾਂ ਵੀ ਆ ਜਾਂਦੀਆਂ, ਜਿਵੇਂ ਸਕਿਨ ਦੇ ਉੱਤੇ ਖੁਸ਼ਕੀ ਆ ਜਾਂਦੀ ਆ ਜਾਂ ਬੁੱਲ ਫਟ ਜਾਂਦੇ ਆ ਜਾਂ ਹੋਰ ਇਸ ਤਰ੍ਹਾਂ ਦੀਆਂ। ਔਰ ਮੋਸਟਲੀ ਕੋਈ ਵੀ ਇਨਸਾਨ ਇਸ ਤਰ੍ਹਾਂ ਦਾ ਜਿਹੜਾ ਘਰੇ ਹੀ ਬੈਠਾ ਰਹੇਗਾ, ਇਸ ਤਰ੍ਹਾਂ ਤਾਂ ਨਹੀਂ ਹੁੰਦਾ, ਕੰਮ ਲਈ ਸਾਨੂੰ ਬਾਹਰ ਜਾਣਾ ਹੀ ਪਏਗਾ। ਤਾਂ ਉਸ ਵੇਲੇ ਸਾਨੂੰ ਚਮੜੀ ਦੇ ਬਚਾਅ ਲਈ ਕਿਸ ਤਰ੍ਹਾਂ ਦੀਆਂ ਪ੍ਰੀਕਾਸ਼ਨਸ ਹੋਣ ਕਿ ਅਸੀਂ ਠੰਡ 'ਚ ਆਪਣੀ ਚਮੜੀ ਵੀ ਬਚਾ ਕੇ ਰੱਖੀਏ?
ਪ੍ਰੀਕਾਸ਼ਨਸ ਅਸੀਂ ਕਾਫੀ ਲੈ ਸਕਦੇ ਹਾਂ ਕਿ ਜਿਵੇਂ ਜਦੋਂ ਜਾਣਾ ਹੈ ਬਾਹਰ ਤਾਂ ਕਵਰ ਕਰਕੇ ਜਾਣਾ ਹੈ, ਠੀਕ ਹੈ। ਜਦੋਂ ਜਦੋਂ ਅਸੀਂ ਕਰੀਮ ਲਾਣੀ ਹੈ, ਅਸੀਂ ਅਕਸਰ ਨਹਾਉਣ ਤੋਂ ਬਾਅਦ ਜਿਵੇਂ ਫੇਸ 'ਤੇ ਕਰੀਮ ਲਾ ਲਈ, ਡਰਾਈਨੈਸ ਕਿਉਂਕਿ ਬਹੁਤ ਜ਼ਿਆਦਾ ਹੁੰਦੀ ਹੈ, ਕਰੀਮ ਜ਼ਰੂਰ ਲਾਣੀ ਹੈ, ਪਰ ਧਿਆਨ ਇਹ ਰੱਖਣਾ ਹੈ ਕਿ ਨਹਾਉਣ ਤੋਂ ਇੱਕਦਮ ਇਮੀਡੀਏਟਲੀ ਬਾਅਦ ਹੀ ਕਰੀਮ ਲਾ ਲੈਣੀ ਹੈ।
ਹੂੰ
ਜੇ ਉਹ ਘੰਟੇ ਬਾਅਦ ਕਰੀਮ ਲਾਈ, ਉਹਦਾ ਨਹੀਂ ਕੋਈ ਫਾਇਦਾ ਹੋਣਾ। ਗਿੱਲੇ ਪਿੰਡੇ 'ਤੇ ਜਦੋਂ ਕਰੀਮ ਲਾਵਾਂਗੇ ਤਾਂ ਵਧੀਆ ਅਬਜ਼ੌਰਪਸ਼ਨ ਹੋਏਗੀ, ਵਧੀਆ ਰਹੇਗੀ, ਸਕਿਨ ਵੀ ਡਰਾਈ ਨਹੀਂ ਹੋਏਗੀ।
ਠੀਕ ਹੈ। ਹੂੰ
ਦੂਜਾ, ਜੇ ਬਾਹਰ ਜਾਣਾ, ਹੁਣ ਜਿਵੇਂ ਅੱਜ ਕੱਲ੍ਹ ਫੋਗ ਇੰਨੀ ਹੁੰਦੀ ਹੈ, ਅਸੀਂ ਕਹਿ ਨਹੀਂ ਸਕਦੇ ਕਿੰਨਾ ਪੋਲਿਊਸ਼ਨ ਹੈ, ਕਿੰਨੀ ਫੋਗ ਹੈ, ਤਾਂ ਸਕਿਨ ਆਪਣੀ ਕਵਰ ਕਰਕੇ ਲੈ ਕੇ ਜਾਣੀ ਹੈ। ਤੀਜੀ ਗੱਲ ਡਾਇਟ, ਫਿਰ ਉਹੀ ਅਸੀਂ ਵਾਪਸ ਫਿਰ ਡਾਇਟ ਤੇ ਹੀ ਆ ਜਾਂਦੇ ਹਾਂ, ਕਿਉਂਕਿ ਡਾਇਟ ਨੇ ਹੀ ਸਾਨੂੰ ਠੀਕ ਰੱਖਣਾ ਹੈ।
ਬਿਲਕੁਲ। ਹੂੰ
ਤਾਂ ਜਿਵੇਂ ਫੈਟਸ ਹੁੰਦੇ ਆ, ਜਿਵੇਂ ਘਿਓ ਹੋ ਗਿਆ, ਤੇਲ ਹੋ ਗਿਆ, ਉਹ ਅਸੀਂ ਡਾਈਟ ਵਿੱਚ ਐਡਿਕੁਏਟ ਰੱਖਣਾ ਹੈ, ਪ੍ਰੋਟੀਨ ਇਨਟੇਕ ਐਡਿਕੁਏਟ ਰੱਖਣਾ ਹੈ, ਤਾਂ ਕਿ ਸਾਡੇ ਜਿਹੜੇ ਸਕਿਨ ਦੇ ਸੈਲਸ ਹੈਗੇ ਨੇ ਉਹ ਪ੍ਰੋਪਰਲੀ ਗਰੋ ਕਰਦੇ ਰਹਿਣ ਤੇ ਡਰਾਈਨੈਸ ਨਾ ਹੋਏ।
ਬਿਲਕੁਲ ਠੀਕ ਹੈ।
ਤਾਂ ਡਰਾਈ ਫਰੂਟ ਜਿਵੇਂ ਅਸੀਂ ਕੰਜ਼ਿਊਮ ਕਰ ਸਕਦੇ ਹਾਂ, ਘੀ, ਤੇਲ, ਇਹਨਾਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਹਾਂ। ਕਰੀਮ ਦੀ ਐਪਲੀਕੇਸ਼ਨ ਰਿਪੀਟਡ ਵੀ ਕਰ ਸਕਦੇ ਹਾਂ, ਜੋ ਕਿ ਲੋੜ ਪੈਂਦੀ ਹੈ ਵਿੰਟਰਸ ਵਿੱਚ, ਹੈ ਨਾ, ਤੇ ਉਹ ਅਸੀਂ ਕੰਟੀਨਿਊ ਰੱਖਣਾ ਹੈ,
ਬਿਲਕੁਲ, ਹਾਂ। ਮਤਲਬ ਉਹਦੇ ਲਈ ਵੀ ਸਾਨੂੰ ਗੱਲ ਫਿਰ ਆਪਣੇ ਮਨ ਤੋਂ ਸ਼ੁਰੂ ਹੁੰਦੀ ਕਿ ਸਾਨੂੰ ਆਪਣੇ ਆਪ 'ਚ ਇੱਕ ਡਿਸਿਪਲਿਨ ਜਿਹੜਾ ਆ ਉਹ ਲਿਆਉਣਾ ਪਏਗਾ, ਤਾਂ ਹੀ ਅਸੀਂ ਆਪਣੀ ਠੰਡ ਦੇ ਵਿੱਚ ਆਪਣੀ ਦੇਖਭਾਲ ਜਿਹੜੀ ਉਹ ਕਰ ਸਕਦੇ ਹਾਂ।
ਧਿਆਨ ਰੱਖਣਾ। ਹਾਂਜੀ,
ਬੱਚੇ ਵੀ ਬਜ਼ੁਰਗਾਂ ਵਰਗੇ ਹੁੰਦੇ ਆ, ਮਤਲਬ ਬਜ਼ੁਰਗ ਵੀ ਬੱਚਿਆਂ ਵਰਗੇ ਹੁੰਦੇ ਆ, ਤੇ ਬਜ਼ੁਰਗਾਂ ਦੀ ਜਦੋਂ ਦੇਖ ਆਉਂਦੀ ਹੈ ਗੱਲ ਸਰਦੀ ਵਿੱਚ ਤਾਂ ਅਸੀਂ ਜ਼ਿਆਦਾ ਚਿੰਤਤ ਹੋ ਜਾਂਦੇ ਆ। ਤੇ ਡਾਕਟਰ ਅਨੁਰਾਧਾ, ਤੁਸੀਂ ਕੀ ਸੁਝਾਅ ਦਿੰਦੇ ਹੋ, ਘਰ 'ਚ ਸਾਰਿਆਂ ਦੇ ਬਜ਼ੁਰਗ ਹੁੰਦੇ ਆ, ਉਹ ਕਿਸ ਤਰ੍ਹਾਂ ਉਹਨਾਂ ਦੀ ਦੇਖਭਾਲ ਕਰੀਏ ਕਿ ਉਹਨਾਂ ਨੂੰ ਕਿਸੇ ਬਿਮਾਰੀ ਤੋਂ ਬਚਾਇਆ ਜਾ ਸਕੇ ਸਰਦੀਆਂ ਦੇ ਵਿੱਚ ਖਾਸ ਕਰਕੇ?
ਜਿਵੇਂ ਤੁਸੀਂ ਕਿਹਾ, ਸੱਚੀ ਬਜ਼ੁਰਗ ਬਿਲਕੁਲ ਬੱਚਿਆਂ ਵਾਂਗ ਹੀ ਡੈਲੀਕੇਟ ਹੁੰਦੇ ਨੇ ਤੇ ਜਿਹੜੀ ਜਿਹੜੀਆਂ ਪ੍ਰੋਬਲਮਸ ਬੱਚਿਆਂ ਨੂੰ ਆਉਂਦੀਆਂ ਨੇ, ਉਹ ਬਜ਼ੁਰਗਾਂ ਨੂੰ ਵੀ ਆ ਸਕਦੀਆਂ ਨੇ।
ਹਾਂ,
ਤਾਂ ਬੱਚਿਆਂ ਦੇ ਤਰ੍ਹਾਂ ਹੀ ਹਰ ਸੀਨੀਅਰ ਸਿਟੀਜ਼ਨ ਜਿਹੜੇ ਸੱਠ ਸਾਲ ਤੋਂ ਵੱਡੇ ਨੇ, ਉਹਨਾਂ ਨੂੰ ਨਿਮੋਨੀਆ ਤੇ ਫਲੂ ਦਾ ਵੈਕਸੀਨ ਲੱਗਣਾ ਚਾਹੀਦਾ ਹੈ। ਇਹ ਦੋਵੇਂ ਵੈਕਸੀਨਸ ਉਹਨਾਂ ਨੂੰ ਸਾਹ ਦੀਆਂ ਸਮੱਸਿਆਵਾਂ ਤੋਂ ਬਚਾ ਕੇ ਰੱਖੇਗੀ।
ਠੀਕ ਹੈ।
ਨਾਲ ਆਪਣੇ ਆਪ ਨੂੰ ਕਵਰ ਕਰਕੇ ਤਾਂ ਰੱਖਣਾ ਹੀ ਹੈ। ਨਾਲ ਕੀ ਹੁੰਦਾ ਕਿ ਸਰਦੀਆਂ ਦੇ ਵਿੱਚ ਥੋੜਾ ਜਿਹਾ ਸੁਸਤੀ ਜਿਹਾ ਵਾਲਾ ਹਿਸਾਬ ਰਹਿੰਦਾ, ਇਸ ਕਰਕੇ ਥੋੜਾ ਜਿਹਾ ਚੱਲਣ ਫਿਰਨ 'ਚ ਧਿਆਨ ਰੱਖਣ ਤੇ ਵਿਟਾਮਿਨ ਡੀ ਦਾ ਐਕਸਪੋਜ਼ਰ ਵੀ ਘੱਟ ਮਿਲਦਾ ਹੈ, ਤਾਂ ਫ੍ਰੈਕਚਰਸ ਹੋਣ ਦੇ ਚਾਂਸਸ ਬਹੁਤ ਹੁੰਦੇ ਨੇ।
ਹੂੰ।
ਇਸ ਕਰਕੇ ਜੇ ਘਰ 'ਚ ਵੱਡੇ ਬਜ਼ੁਰਗ ਹੈਗੇ ਤਾਂ ਉਹਨਾਂ ਦੇ ਚੱਲਣ ਦਾ ਧਿਆਨ ਰੱਖਣ। ਜੇ ਕੋਈ ਲੱਗਦਾ ਹੈ ਤਾਂ ਸਾਈਡ ਤੇ ਰੇਲਿੰਗ ਹੋਵੇ ਜਿਹਦੇ ਸਪੋਰਟ ਨਾਲ ਚੱਲ ਚੱਲ ਕੇ ਉਹ ਆਪਣਾ ਕੰਮ ਕਰ ਲੈਣ, ਤਾਂ ਉਹ ਬੈਟਰ ਹੈ।
ਹਾਂ,
ਮੋਬਿਲਿਟੀ ਬਣਾਈ ਰੱਖਣਾ ਬਹੁਤ ਜ਼ਰੂਰੀ ਹੈ। ਉਹ ਆਪਣਾ ਥੋੜਾ ਥੋੜਾ ਚ ਭਾਵੇਂ ਯੋਗਾ ਕਰ ਲੈਣ, ਭਾਵੇਂ ਰੂਮ ਦੇ ਅੰਦਰ ਹੀ ਵਾਕ ਕਰ ਲੈਣ, ਜਾਂ ਐਟਲੀਸਟ ਆਪਣੇ ਸਾਰੇ ਜੁਆਇੰਟਸ ਨੂੰ ਥੋੜਾ ਥੋੜਾ ਕਰਕੇ ਸਵੇਰੇ ਸ਼ਾਮ ਪੰਜ ਪੰਜ ਦਸ ਦਸ ਮਿੰਟ ਹਿਲਾ ਕੇ ਆਪਣੀ ਮੂਵਮੈਂਟ ਇਨਸ਼ੋਰ ਕਰਨ, ਤਾਂ ਕਿ ਜੁਆਇੰਟਸ ਦੇ ਅਕੜਨ ਕਰਕੇ ਉਹਨਾਂ ਨੂੰ ਬਾਅਦ ਚ ਪ੍ਰੋਬਲਮਸ, ਸਟਿਫ ਜੁਆਇੰਟਸ ਨਾ ਹੋਣ ਤਾਂ ਫਿਰ ਦਰਦਾਂ ਦੁਰਦਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਡਾਈਟ ਦਾ ਧਿਆਨ ਰੱਖਣਾ ਤਾਂ ਜ਼ਰੂਰੀ ਹੈ ਹੀ ਹੈ, ਕੋਰਾ ਪਾਣੀ ਪੀਣ ਤੇ ਨਾਲ ਫਰੂਟਸ ਤੇ ਵੈਜੀਟੇਬਲ ਜ਼ਰੂਰ ਲੈਣ।
ਹਾਂ, ਉਹ ਬਾਰ-ਬਾਰ ਅਸੀਂ, ਹਾਂਜੀ, ਠੀਕ ਠੀਕ ਹੈ। ਔਰ ਅਕਸਰ ਅਸੀਂ ਦੇਖਦੇ ਹਾਂ ਡਾਕਟਰ ਪ੍ਰਭਪ੍ਰੀਤ, ਹਰ ਅੱਜ ਕੱਲ੍ਹ ਨਾ ਹਰ ਘਰਾਂ ਦੇ ਵਿੱਚ ਕੋਈ ਨਾ ਕੋਈ ਆਪਣੇ ਆਪ ਨੂੰ ਠੰਡ ਤੋਂ ਬਚਾਉਣ ਲਈ ਕੋਈ ਕਿਸੇ ਤਰ੍ਹਾਂ ਦੀਆਂ ਪਿੰਨੀਆਂ, ਕੋਈ ਹੋਰ ਘਰੇਲੂ ਚੀਜ਼ਾਂ ਬਣੀਆਂ ਨੇ। ਸਾਗ, ਮੱਕੀ ਦੀ ਰੋਟੀ ਇਹ ਪੰਜਾਬੀਆਂ ਦਾ ਜਾਂ ਹੁਣ ਤਾਂ ਵਰਲਡ ਵਾਈਡ ਹੀ ਫੇਮਸ ਖਾਣਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਵੀ ਸਾਨੂੰ ਗਰਮੀ ਦਿੰਦੀਆਂ, ਅੰਦਰੋਂ ਸਰੀਰ ਨੂੰ ਗਰਮੀ ਮਿਲਦੀ ਹੈ ਇਹਦੇ ਨਾਲ।
ਦੇਖੋ, ਜਿਵੇਂ ਮੈਮ ਨੇ ਦੱਸਿਆ, ਜਿਹੜੀ ਵੀ ਸੀਜ਼ਨਲ ਵੈਜੀਟੇਬਲ ਹੈ ਉਹ ਇਸ ਸੀਜ਼ਨ ਵਿੱਚ ਤਾਂ ਹੀ ਆ ਰਹੀ ਹੈ ਕਿ ਜਿਹੜੀ ਸਾਨੂੰ ਅੰਦਰੋਂ ਗਰਮੀ ਦੇਗੀ।
ਹਾਂ,
Plus green leafy vegetables iron ਵਿੱਚ ਵੀ ਰਿਚ ਹੁੰਦੀਆਂ ਹੈ, ਕਨਸਟੀਪੇਸ਼ਨ ਤੋਂ ਬਚਾਉਂਦੀਆਂ, ਪੇਟ ਸਾਫ਼ ਰਹੇਗਾ, ਭੁੱਖ ਲੱਗੇਗੀ, ਐਕਸਰਸਾਈਜ਼ ਕਰਨ ਦਾ ਦਿਲ ਕਰੇਗਾ, ਬੰਦਾ ਖੁਸ਼ ਰਹੇਗਾ, ਤੇ ਉਹ ਚੀਜ਼ਾਂ ਕੰਟੀਨਿਊ ਰੱਖਣੀਆਂ।
ਬਿਲਕੁਲ।
ਪਿੰਨੀਆਂ ਵੀ ਡੈਫੀਨਿਟਲੀ, ਦੇਖੋ ਹੁਣ ਸਰਦੀਆਂ ਵਿੱਚ ਹੀ ਖਾਧੀਆਂ ਜਾ ਸਕਦੀਆਂ, ਗਰਮੀਆਂ ਵਿੱਚ ਤਾਂ ਖਾਣੀਆਂ ਵੀ ਔਖੀਆਂ ਨੇ, ਤਾਂ ਖਾਣੀਆਂ ਤਾਂ ਜ਼ਰੂਰ ਚਾਹੀਦੀਆਂ, ਸਾਰੀ ਉਮਰ ਦੇ ਲੋਕਾਂ ਨੂੰ ਖਾਣੀਆਂ ਚਾਹੀਦੀਆਂ, ਪਰ ਇਹ ਡੈਫੀਨਿਟਲੀ ਮੈਂ ਕਹੂੰਗੀ ਕਿ ਹਿਸਾਬ ਨਾਲ ਖਾਣੀਆਂ ਚਾਹੀਦੀਆਂ, ਕਿਉਂਕਿ ਮਿੱਠਾ ਵੀ ਹੁੰਦਾ ਹੈ, ਲਿਮਿਟ 'ਚ ਖਾਣੀਆਂ ਚਾਹੀਦੀਆਂ।
ਹੂੰ। ਹਾਂ, ਬਿਲਕੁਲ। ਹਾਂ, ਇੱਕ ਲਿਮਟ 'ਚ। ਹਾਂ,
ਇਹ ਨਹੀਂ ਕਿ ਸਾਰਾ ਦਿਨ ਅਸੀਂ ਪਿੰਨੀ ਖਾਣੀ ਹੈ, ਪਰ ਡੈਫੀਨਿਟਲੀ ਖਾਧੀਆਂ ਜਾ ਸਕਦੀਆਂ, ਖਾਣੀਆਂ ਵੀ ਚਾਹੀਦੀਆਂ ਨੇ, I would say.
ਠੀਕ ਹੈ।
ਅਸੀਂ ਜਦੋਂ ਗੱਲ ਕਰਦੇ ਹਾਂ ਬੱਚਿਆਂ ਦੇ ਨਾਲ ਨਾਲ ਵੱਡਿਆਂ ਦੀ ਵੀ, ਕਈ ਵਾਰ ਛੋਟੇ ਬੱਚਿਆਂ 'ਚ ਵੀ ਅਸਥਮਾ ਦੀ ਪ੍ਰੋਬਲਮ ਅੱਜ ਕੱਲ੍ਹ ਆ ਰਹੀ ਹੈ। ਉਹਨੂੰ ਤੁਸੀਂ ਮੌਸਮ ਨਾਲ ਕਿਵੇਂ ਜੋੜਦੇ ਹੋ ਕਿ ਜੇ ਛੋਟੇ ਬੱਚੇ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ ਤਾਂ ਉਹ ਕਿਵੇਂ, ਕਿਸ ਤਰ੍ਹਾਂ ਅਸੀਂ ਉਹਨੂੰ ਠੀਕ ਕਰ ਸਕਦੇ ਹਾਂ ਸਰਦੀ 'ਚ? ਮੰਨ ਲਓ ਘਰ 'ਚ ਸਾਨੂੰ ਫਸਟ ਏਡ ਦੇਣੀ ਪਈ ਹੈ ਤਾਂ ਕੀ ਸਾਡੇ ਕੋਲ ਹੋਣਾ ਚਾਹੀਦਾ ਉਹਦੇ ਲਈ?
ਸਰਦੀਆਂ ਵਿੱਚ ਡੈਫੀਨਿਟਲੀ ਅਸਥਮਾ ਦੇ ਕੇਸਿਸ ਤੇ ਐਲਰਜੀ ਦੇ ਕੇਸਿਸ ਵੱਧ ਜਾਂਦੇ ਨੇ, ਕਿਉਂਕਿ ਏਅਰ ਕੁਆਲਿਟੀ ਖਰਾਬ ਹੁੰਦੀ ਹੈ, ਧੁੰਦ ਹੁੰਦੀ ਹੈ। ਇਸ ਕਰਕੇ ਉਹ ਸਾਡੀ ਜਿਹੜੀ ਸਾਂਸ ਦੀ ਨਲੀ ਹੈ, ਉਹਨੂੰ ਇਰੀਟੇਟ ਕਰਦੀ ਹੈ। ਇਸ ਕਰਕੇ ਜਿਹੜੇ ਬੱਚਿਆਂ ਨੂੰ ਅਸਥਮਾ ਹੁੰਦਾ ਹੈ, ਉਹਨਾਂ ਦੀ ਪ੍ਰੋਬਲਮ ਸਰਦੀ ਵਿੱਚ ਵੱਧ ਜਾਂਦੀ ਹੈ।
ਹੂੰ
ਸਭ ਤੋਂ ਵੱਡੀ ਪ੍ਰੀਕਾਸ਼ਨ ਤਾਂ ਇਹ ਹੈ ਕਿ ਜੇ ਬੱਚੇ ਨੂੰ ਇਨਹੇਲਰ ਚੱਲਦਾ ਪਿਆ ਹੈ, ਉਹਨੂੰ ਸਰਦੀਆਂ ਦੇ ਵਿੱਚ ਬੰਦ ਨਾ ਕਰੋ। ਇਸ ਸੀਜ਼ਨ ਦੇ ਵਿੱਚ ਉਹਨੂੰ ਚੱਲ ਰਿਹਾ ਤਾਂ ਉਹਨੂੰ ਕੰਟੀਨਿਊ ਰੱਖੋ, ਉਹਨੂੰ ਬੰਦ ਨਾ ਕਰੋ। ਦੂਜੀ ਗੱਲ, ਜਿਹੜਾ ਵੀ ਅਸਥਮਾ ਦਾ ਪੇਸ਼ੈਂਟ ਹੁੰਦਾ ਹੈ, ਉਸ ਨੂੰ ਅਸੀਂ ਇੱਕ ਪੇਪਰ ਤੇ ਲਿਖ ਕੇ ਦਿੰਦੇ ਹਾਂ ਕਿ ਘਰੇ ਕਿੱਦਾਂ ਮੈਨੇਜ ਕਰਨਾ ਹੈ, ਕਿ ਜਦੋਂ ਵੀ ਅਟੈਕ ਸ਼ੁਰੂ ਹੁੰਦਾ ਹੈ, ਉਹਨਾਂ ਦੇ ਕੋਲ ਇੱਕ ਅਲੱਗ ਨੀਲੇ ਰੰਗ ਦਾ ਇਨਹੇਲਰ ਹੁੰਦਾ ਹੈ ਜਿਹੜਾ ਉਹਨਾਂ ਨੂੰ ਲੈਣਾ ਹੁੰਦਾ ਹੈ। ਇੱਕ ਟੈਬਲੇਟ ਵੀ ਦਿੱਤੀ ਜਾਂਦੀ ਹੈ ਜਿਹੜੀ ਐਮਰਜੈਂਸੀ ਪੈਣ ਤੇ ਉਹ ਲੈ ਸਕਦੇ ਨੇ। ਜੇ ਉਹਦੇ ਨਾਲ ਪ੍ਰੋਬਲਮ ਨਹੀਂ ਸੋਲਵ ਹੁੰਦੀ ਤਾਂ ਫਿਰ ਡੈਫੀਨਿਟਲੀ ਡਾਕਟਰ ਦੇ ਕੋਲ ਜਾਣਾ ਜ਼ਰੂਰੀ ਹੈ, ਜਿਹਦੇ ਨਾਲ ਇੱਕ ਪ੍ਰੋਪਰ ਟਾਈਮ ਤੇ ਇਲਾਜ ਹੋ ਸਕੇ। ਇੱਕ ਜਿਹੜੀ ਚੀਜ਼ ਹੈਗੀ ਜਿਹੜੀ ਇਹਨਾਂ ਬੱਚਿਆਂ ਨੂੰ ਬਚਾ ਸਕਦੀ ਹੈ, ਮਾਸਕ। ਤੇ ਜੇ ਕਿਸੇ ਬੱਚੇ ਨੂੰ ਅਸਥਮਾ ਦੀ ਪ੍ਰੋਬਲਮ ਹੈ ਜਾਂ ਕਿਸੇ ਕਿਸੇ ਬੱਚੇ ਨੂੰ ਨੱਕ ਬੰਦ ਹੋਣ ਦੀ, ਐਲਰਜੀਕ ਰਾਈਨਾਈਟਿਸ ਦੀ ਪ੍ਰੋਬਲਮ ਹੁੰਦੀ ਹੈ, ਤੇ ਇਹ ਬੱਚੇ ਜੇ ਬਾਹਰ ਜਾਂਦੇ ਹੋਏ ਮਾਸਕ ਪਾ ਲੈਣ ਤਾਂ ਉਹਨਾਂ ਨੂੰ ਪ੍ਰੋਬਲਮ ਕਾਫੀ ਘੱਟ ਜਾਂਦੀ ਹੈ। ਤੇ ਕੋਵਿਡ ਤੋਂ ਬਾਅਦ ਅਸੀਂ ਦੇਖਿਆ ਹੈ ਕਿ ਸਾਡੇ ਕੋਲ ਅਸਥਮਾ ਦੇ ਉਨੇ ਕੇਸਿਸ ਨਹੀਂ ਆਉਂਦੇ ਜਿੰਨੇ ਪਹਿਲੇ ਆਉਂਦੇ ਸੀਗੇ, ਕਿਉਂਕਿ ਹੁਣ ਪੇਸ਼ੈਂਟ ਨੂੰ ਪਤਾ ਹੈ ਕਿ ਸਾਹ ਦੀ ਪ੍ਰੋਬਲਮ ਹੈਗੀ ਤਾਂ ਮਾਸਕ ਪਾ ਲਓ, ਤੇ ਉਹਦੇ ਨਾਲ ਇਹ ਕੇਸਿਸ ਘੱਟ ਗਏ ਨੇ ਕਾਫੀ।
ਕਿਉਂਕਿ ਹੁਣ ਹਾਂ ਬਿਲਕੁਲ, ਹੂੰ ਬਿਲਕੁਲ। ਤੇ ਡਾਕਟਰ ਪ੍ਰਭਪ੍ਰੀਤ, ਜਦੋਂ ਅਸੀਂ ਗੱਲ ਕਰਦੇ ਹਾਂ ਡਾਈਟ ਦੀ, ਗੱਲ ਅਸੀਂ ਬਾਰ-ਬਾਰ ਕੀਤੀ ਹੈ, ਤੇ ਡਾਈਟ ਦੇ ਨਾਲ ਨਾਲ ਅਸੀਂ ਕਈ ਕਈ ਵਾਰ ਘਰੇਲੂ ਨੁਸਖੇ ਇਸਤੇਮਾਲ ਕਰਨੇ ਸ਼ੁਰੂ ਕਰ ਦਿੰਦੇ ਹਾਂ, ਚਲੋ ਠੰਡ ਜ਼ੁਕਾਮ ਤੋਂ ਕਾਬੂ ਪਾਉਣ ਲਈ, ਪਰ ਕਦੋਂ ਤੱਕ ਸਾਨੂੰ ਮਤਲਬ ਡਾਕਟਰ ਦੇ ਸੰਪਰਕ 'ਚ ਸਾਨੂੰ ਕਦੋਂ ਜਾਣਾ ਚਾਹੀਦਾ? ਮਤਲਬ ਤੁਸੀਂ ਪਹਿਲਾਂ ਵੀ ਕਿਹਾ ਕਿ ਜ਼ਿਆਦਾ ਇਸ ਤਰ੍ਹਾਂ ਦੇ ਜੇ ਅਸੀਂ ਆਪੇ ਪ੍ਰਯੋਗ ਕਰੀ ਜਾਵਾਂਗੇ ਤੇ ਨੁਕਸਾਨ ਹੋ ਸਕਦਾ। ਇਹਦੇ ਲਈ ਸਾਡੇ ਜਿਹੜੇ ਦਰਸ਼ਕ ਉਹਨਾਂ ਨੂੰ ਸੁਝਾਅ ਦਿਓ ਕਿ ਕਿਸ ਤਰ੍ਹਾਂ ਆਪਣੀ ਸਿਹਤ ਦੇ ਲਈ ਕਿਸ ਹੱਦ ਤੱਕ ਆਪ ਮੈਡੀ ਜਿਹੜੀ ਮੈਂ ਦਵਾਈ ਵਗੈਰਾ ਆਪ ਲੈਣ ਤੇ ਕਦੋਂ ਡਾਕਟਰ ਕੋਲ ਜਾਣ।
ਦੇਖੋ, ਜਿਵੇਂ ਮੈਮ ਨੇ ਵੀ ਦੱਸਿਆ, ਜਿਵੇਂ ਜਿਹੜਾ ਨਵਾਂ ਬੱਚਾ ਹੈਗਾ, ਮਤਲਬ ਅਸੀਂ ਏਜ ਵਾਈਜ਼ ਕੈਟੇਗਰਾਈਜ਼ ਮੋਟਾ-ਮੋਟਾ ਕਰ ਸਕਦੇ ਹਾਂ ਕਿ ਜਿਹੜਾ ਛੇ ਮਹੀਨੇ ਤੋਂ ਘੱਟ ਬੱਚਾ ਹੈ, ਉਹਨੂੰ ਤਾਂ ਦੇਖੋ ਘਰ ਦੇ ਕੋਈ ਨੁਸਖੇ ਰੈਕਮੈਂਡਡ ਨਹੀਂ ਹੈਗੇ ਨੇ, ਠੀਕ ਹੈ, ਕਿ ਬਸ ਤੁਸੀਂ ਕੁਝ ਚੀਜ਼ਾਂ ਦੇਖਣੀਆਂ ਹੈ। ਜੇ ਬੱਚਾ ਦੁੱਧ ਨਹੀਂ ਪੀ ਪਾ ਰਿਹਾ, ਜੇ ਨਿਢਾਲ ਜਿਹਾ ਲੱਗ ਰਿਹਾ ਹੈ, ਸੁਸਤ ਲੱਗ ਰਿਹਾ, ਸਾਹ ਲੈਣ ਵਿੱਚ ਦਿੱਕਤ ਹੋ ਰਹੀ ਹੈ ਬੱਚੇ ਨੂੰ, ਤੇਜ਼ ਤੇਜ਼ ਸਾਹ ਲੈ ਰਿਹਾ ਹੈ, ਤਾਂ ਤੁਸੀਂ ਇਮੀਡੀਏਟਲੀ ਐਮਰਜੈਂਸੀ ਵਿੱਚ ਜਾ ਕੇ ਡਾਕਟਰ ਨੂੰ ਦਿਖਾਣਾ ਹੈ। ਉਹ ਤੋਂ ਵੱਡੇ ਬੱਚੇ ਵੀ ਜਿਹੜੇ ਹੁੰਦੇ ਨੇ, ਸਾਈਨਸ ਦੇਖੋ ਇਹੀ ਰਹਿਣੇ ਆ, ਸਿਵੀਅਰਿਟੀ ਇਹਨਾਂ ਵਿੱਚ ਹੋਰ ਵੱਧ ਜਾਂਦੀ ਹੈ ਕਿ ਜੇ ਉਹੀ ਸਾਹ ਲੈਣ 'ਚ ਦਿੱਕਤ ਹੈ, ਖਾਣ ਪੀਣ ਵਿੱਚ ਦਿੱਕਤ ਹੈ, ਛਾਤ ਨੱਕ ਫੁੱਲਦਾ ਪਿਆ ਹੈ, ਪਸਲੀਆਂ ਚੱਲ ਰਹੀਆਂ ਨੇ, ਬੱਚਾ ਨਿਢਾਲ ਜਿਹਾ ਲੱਗ ਰਿਹਾ ਹੈ, ਬਾਥਰੂਮ ਸੁਸੂ ਨਹੀਂ ਹੋ ਰਿਹਾ ਬੱਚੇ ਨੂੰ, ਤਾਂ ਫਿਰ ਤੁਸੀਂ ਐਮਰਜੈਂਸੀ ਵਿੱਚ ਜਾ ਕੇ ਦਿਖਾਣਾ ਹੈ।
ਹੂੰ
ਘਰ ਦੇ ਨੁਸਖੇ ਜਿਹੜੇ ਜਿਵੇਂ ਕਿ ਦੱਸਿਆ, ਛੇ ਮਹੀਨੇ ਤੋਂ ਘੱਟ ਤਾਂ ਕੁਛ ਵੀ ਦੇਖੋ ਰੈਕਮੈਂਡਡ ਵੀ ਨਹੀਂ ਹੈਗਾ।
ਵੱਧ ਤੋਂ ਵੱਧ ਤੁਸੀਂ ਕੀ ਕਰ ਸਕਦੇ ਹੋ, ਬੱਚੇ ਨੂੰ ਸਟੀਮ ਦਵਾ ਸਕਦੇ ਹੋ ਘਰੇ। ਉਹ ਵੀ ਬਿਲਕੁਲ ਧਿਆਨ ਨਾਲ ਦਵਾਉਣੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ, ਅਸੀਂ ਗਰਮ ਗਰਮ ਪਤੀਲੇ ਨਾਲ ਬੱਚੇ ਨੂੰ ਬਰਨਸ ਹੋਣ ਦਾ ਵੀ ਚਾਂਸ ਰਹਿੰਦਾ।
ਬਿਲਕੁਲ। ਹੂੰ
ਬਿਲਕੁਲ ਧਿਆਨ ਨਾਲ ਸਟੀਮ ਦਵਾਉਣੀ ਹੈ। It is not definitive therapy ਤਾਂ ਨਹੀਂ ਹੈ, ਪਰ ਪ੍ਰੀਵੈਂਸ਼ਨ ਹੈਗੀ ਹੈ।
ਹੂੰ
ਉਹ ਤੋਂ ਬਾਅਦ ਵੀ ਤੁਸੀਂ ਸਟੀਮ ਦਵਾ ਸਕਦੇ ਹੋ, ਥੋੜਾ ਸ਼ਹਿਦ ਦੇਤਾ ਜਾਂ ਇੱਦਾਂ ਕੋਈ ਕਾੜਾ ਦੇਤਾ, ਦੁੱਧ ਹਲਦੀ, ਜੋ ਵੀ ਮਤਲਬ ਹਰ ਘਰ ਜਿਹੜਾ ਵੀ ਮੰਨਦੇ ਨੇ।
ਹੂੰ
ਪਰ ਜੇ ਕੁਝ ਵੀ ਅਨਯੂਜੂਅਲ ਹੈ, ਤੁਹਾਨੂੰ ਸਾਰਿਆਂ ਨੂੰ ਆਪਣੇ ਬੱਚੇ ਜਾਂ ਵੱਡਿਆਂ ਨੂੰ ਵੀ ਪਤਾ ਹੁੰਦਾ ਆਪਣਾ ਕਿ ਅੱਜ ਇਹ ਨਹੀਂ ਗੱਲ ਠੀਕ।
ਹਾਂ
ਜੇ ਕੁਝ ਵੀ ਲੱਗੇ, ਬਿਲਕੁਲ ਰਿਸਕ ਨਹੀਂ ਲੈਣਾ ਚਾਹੀਦਾ ਤੇ ਤੁਸੀਂ ਨਾਲ ਦੇ ਨਾਲ ਡਾਕਟਰ ਨੂੰ ਦਿਖਾਓ। ਨਾ ਕੋਈ ਦਿੱਕਤ ਹੋਏ ਤਾਂ ਵਧੀਆ ਗੱਲ ਹੈ, ਜੇ ਕੋਈ ਦਿੱਕਤ ਹੋਏਗੀ ਤਾਂ ਐਟਲੀਸਟ ਤੁਹਾਨੂੰ ਜਲਦੀ ਪਤਾ ਲੱਗ ਜਾਏਗਾ।
ਬਿਲਕੁਲ। ਮਤਲਬ ਉਹ ਅਸੀਂ ਅੱਜ ਕੱਲ੍ਹ ਇੱਧਰੋਂ ਉੱਧਰੋਂ ਗਿਆਨ ਸੁਣ ਕੇ ਕਈ ਵਾਰੀ ਅਸੀਂ ਉਹਨੂੰ ਆਪਣੀ ਲਾਈਫ 'ਚ ਕਰਨ ਲੱਗ ਜਾਂਦੇ ਲਾਗੂ, ਤੇ ਉਹਦਾ ਨੁਕਸਾਨ ਹੁੰਦਾ ਕਈ ਵਾਰ।
ਹੂੰ ਹੂੰ ਹਾਂਜੀ
ਡਾਕਟਰ ਅਨੁਰਾਧਾ, ਬਹੁਤ ਸਾਰੇ ਸਾਡੇ ਅੱਜ ਕੱਲ੍ਹ ਦੇਖਦੇ ਹਾਂ ਸ਼ੂਗਰ, ਬੀਪੀ, ਹਾਰਟ ਦੇ ਪੇਸ਼ੈਂਟ ਹੈ, ਸਰਦੀਆਂ 'ਚ ਉਹਨਾਂ ਨੂੰ ਜ਼ਿਆਦਾ ਥੋੜ੍ਹੀਆਂ ਜਿਹੀਆਂ ਪ੍ਰੀਕਾਸ਼ਨਸ ਕਿਸ ਤਰ੍ਹਾਂ ਦੀਆਂ ਲੈਣੀਆਂ ਚਾਹੀਦੀਆਂ ਕਿ ਉਹ ਘਰੇ ਆਪਣੇ ਸਿਹਤ ਦੀ ਸੰਭਾਲ ਕਰ ਸਕਣ?
ਦੇਖੋ ਜੀ, ਸ਼ੂਗਰ ਦੇ ਪੇਸ਼ੈਂਟਸ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਡਾਈਟ ਦਾ ਖਿਆਲ, ਕਿਉਂਕਿ ਇੰਨਾ ਸਾਰਾ ਕੁਝ ਆਸੇ-ਪਾਸੇ ਹੁੰਦਾ ਹੈ, ਬੰਦੇ ਨੂੰ ਲੱਗਦਾ ਹੈ ਕਿ ਯਾਰ ਮੇਰਾ ਕੁਝ ਮਿਸ ਨਾ ਹੋ ਜਾਵੇ। ਤੇ ਜਿੱਦਾਂ ਕਿ ਤੁਸੀਂ ਕਿਹਾ ਕਿ ਪਿੰਨੀਆਂ ਖਾਣ ਦਾ ਬੜਾ ਮਨ ਕਰਦਾ ਹੈ, ਹਾਂਜੀ ਹਾਂਜੀ, ਹੈ ਨਾ।
ਸਰਦੀਆਂ 'ਚ ਖਾਸ ਕਰਕੇ, ਹੈ ਨਾ? ਹਾਂ, ਹਾਂਜੀ।
ਤੇ ਜੇ ਇੱਕ ਅੱਧੀ ਚੀਜ਼ ਕੁਝ ਖਾ ਲਈ ਤਾਂ ਫਿਰ ਉਹ ਧਿਆਨ ਰੱਖਣ ਕਿ ਉਹ ਫਿਰ ਉਹਨੂੰ ਨੈਕਸਟ ਮੀਲ ਦੇ ਵਿੱਚ ਐਡਜਸਟ ਕਰ ਲੈਣ, ਐਵੇਂ ਨਾ ਹੋਵੇ ਕਿ ਨਾਸ਼ਤਾ, ਦੁਪਹਿਰ, ਲੰਚ ਤੇ ਤੇ ਤਿੰਨੋਂ ਟਾਈਮ ਹੀ ਮਿੱਠਾ ਜਾ ਰਿਹਾ।
ਹੂੰ ਹਾਂ
ਤਾਂ ਇਸ ਕਰਕੇ ਉਹਨਾਂ ਨੂੰ ਆਪਣੀ ਡਾਈਟ ਦਾ ਖਿਆਲ ਬਹੁਤ ਰੱਖਣਾ ਹੈ। ਤੇ ਜੇ ਉਹ ਜਿਵੇਂ ਸਾਗ ਹੈਗਾ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਫਾਈਬਰ ਰਿਚ ਡਾਈਟ ਹੈ, ਖਾ ਸਕਦੇ ਹੈ, ਪਰ ਜੇ ਉਹਦੇ 'ਚ ਬਹੁਤ ਸਾਰਾ ਘਿਓ ਪਾ ਲਿਆ ਫਿਰ ਗੜਬੜ ਹੈ।
ਹਾਂ ਹਾਂ
ਬਾਜਰੇ ਦੀ ਖਿਚੜੀ ਖਾਣੀ ਹੈ, ਚੰਗੀ ਗੱਲ ਹੈ, ਮਿਲਟ ਹੈ, ਬਟ ਫਿਰ ਅਗੇਨ ਘਿਓ ਨਹੀਂ ਪਾਉਣਾ ਹੈ ਨਾ।
ਹਾਂ ਮਤਲਬ ਉਹਨੂੰ ਹੂੰ
ਤਾਂ ਡਾਈਟ ਕੰਟਰੋਲ ਰੱਖਣਾ ਹੈ। ਐਵੇਂ ਬੀਪੀ ਦੇ ਮਰੀਜ਼ਾਂ ਵਾਸਤੇ ਹੋਈ ਕਿ ਸਾਲਟ ਘੱਟ ਰੱਖਣਾ ਹੈ ਤੇ ਆਪਣੇ ਆਪ ਨੂੰ ਐਕਟਿਵ ਰੱਖਣਾ ਹੈ।
ਬਿਲਕੁਲ ਬਿਲਕੁਲ।
ਜਦੋਂ ਆ ਤੁਸੀਂ ਚਲਦੇ ਫਿਰਦੇ ਰਹਿੰਦੇ ਹੋ ਤਾਂ ਥੋੜਾ ਬਹੁਤਾ ਤੁਸੀਂ ਖਾ ਵੀ ਲਿਆ, ਉਹ ਮੈਟਾਬੋਲਾਈਜ਼ ਹੋ ਜਾਂਦਾ ਹੈ।
ਮਤਲਬ ਖਾਸ ਕਰਕੇ ਬੀਪੀ ਵੱਧਦਾ ਹੈ ਨਾ ਸਰਦੀਆਂ ਦੇ ਵਿੱਚ।
ਹਾਂਜੀ ਹਾਂਜੀ, ਤੇ ਇਹਦੇ ਕਰਕੇ ਹੀ ਫਿਰ ਜੇ ਬੀਪੀ ਵੱਧ ਗਿਆ, ਸ਼ੂਗਰ ਵੱਧ ਗਿਆ, ਤਾਂ ਫਿਰ ਹਾਰਟ ਪ੍ਰੋਬਲਮ ਵੱਧ ਜਾਂਦੀ ਹੈ।
ਬਿਲਕੁਲ।
ਤਾਂ ਇਹ ਸਾਰਾ ਕੁਝ ਲਿੰਕਡ ਹੁੰਦਾ ਹੈ।
ਠੀਕ ਹੈ।
ਇਸ ਕਰਕੇ ਡਾਈਟ ਚੰਗੀ ਰੱਖਣੀ ਹੈ ਤੇ ਫਿਜ਼ੀਕਲ ਐਕਟੀਵਿਟੀ ਨਹੀਂ ਛੱਡਣੀ। ਨਹੀਂ ਵਾਕ ਹੁੰਦੀ, ਯੋਗਾ ਕਰ ਲਓ, ਬੈੱਡ ਤੇ ਥੋੜੀ ਜੀ ਮੋਬਿਲਿਟੀ, ਆਪਣੀ ਜੁਆਇੰਟਸ ਨੂੰ ਇੱਦਾਂ ਮੂਵ ਕਰ ਲਓ, ਪਰ ਛੱਡਣਾ ਨਹੀਂ ਹੈ।
ਮਤਲਬ ਪ੍ਰਭਪ੍ਰੀਤ, ਤੁਸੀਂ ਸਾਡੇ ਦਰਸ਼ਕਾਂ ਨੂੰ ਕੋਈ ਸੁਝਾਅ ਦਿਓ ਕਿ ਉਹ ਸਿਹਤ ਆਪਣੀ ਦਾ ਖਿਆਲ ਇਹਨਾਂ ਦਿਨਾਂ ਦੇ ਵਿੱਚ ਰੱਖਦੇ ਹੋਏ, ਖਾਸ ਕਰਕੇ ਸਰਦੀ ਦੀ ਰੁੱਤ ਜਿਹੜੀ ਆ, ਉਹਨਾਂ ਨੂੰ ਖੁਸ਼ਹਾਲ ਲੱਗੇਗੀ ਤਾਂ ਹੀ ਜੇ ਸਿਹਤਮੰਦ ਹੋਵਾਂਗੇ। ਤੇ ਜਾਂਦੇ ਜਾਂਦੇ ਇੱਕ ਸੰਦੇਸ਼ ਜ਼ਰੂਰ ਦਿਓ ਆਪ ਦਰਸ਼ਕਾਂ ਲਈ।
ਹਾਂਜੀ। ਸੰਦੇਸ਼ ਇਹੀ ਹੈ ਕਿ ਆਪਣਾ ਧਿਆਨ ਰੱਖੋ, ਜੇ ਸਿਹਤ ਹੈ ਤਾਂ ਸਭ ਕੁਝ ਹੈ, ਨਹੀਂ ਤਾਂ ਕੁਝ ਨਹੀਂ ਹੈ।
ਹੂੰ
ਤੇ ਆਪਣਾ ਖਿਆਲ ਆਪ ਹੀ ਰੱਖਣਾ ਪੈਣਾ ਹੈ, ਉਹ ਖਾਣ ਵਾਸਤੇ ਵੀ, ਡਾਇਟ ਵਿੱਚ ਵੀ, ਐਕਸਰਸਾਈਜ਼ ਵਿੱਚ ਵੀ, ਸਪਲੀਮੈਂਟਸ ਵਿੱਚ ਵੀ। ਮੈਂ ਕਹੂੰਗੀ ਕਿ ਸਾਰੀਆਂ ਬਿਮਾਰੀ ਦਾ ਆਪਣਾ ਧਿਆਨ ਰੱਖਾਂਗੇ ਤਾਂ ਹੀ ਪਰਿਵਾਰ ਵਾਲਿਆਂ ਦਾ ਧਿਆਨ ਰੱਖਾਂਗੇ। ਜੇ ਕੁਝ ਵੀ ਲੱਗਦਾ ਹੈ, ਡਾਕਟਰ ਵਿੱਚ ਜਾਣ ਚ ਡਾਕਟਰ ਕੋਲ ਜਾਣ ਚ ਕੋਈ ਹਰਜ ਨਹੀਂ ਹੈ, ਡਾਕਟਰ ਨੂੰ ਦਿਖਾਓ ਤੇ ਜਲਦੀ ਡਾਇਗਨੋਸ ਕਰਾ ਕੇ ਟਰੀਟ ਕਰਾਓ ਜੇ ਕੋਈ ਦਿੱਕਤ ਹੈ ਤਾਂ।
ਮਤਲਬ ਖਾਣਾ ਤੇ ਬਾਣਾ ਦੋ ਚੀਜ਼ਾਂ ਜਿਹੜੀਆਂ ਨੇ ਨਾ, ਦੋਨਾਂ ਦਾ ਧਿਆਨ ਰੱਖਣਾ ਪੈਣਾ।
ਹਾਂਜੀ, ਉਹ ਤਾਂ ਹੈ।
ਜੇ ਖਾਣਾ ਖਾਧਾ ਤੇ ਉਹਦੇ ਵਿੱਚ ਵੀ ਦੇਖਣਾ ਸਰਦੀ ਦੇ ਅਨੁਸਾਰ ਅਸੀਂ ਖਾ ਰਹੇ ਹਾਂ, ਤੇ ਬਾਣਾ ਜਿਹੜਾ ਪਾਉਣਾ ਹੈ, ਪਹਿਰਾਵਾ ਪਾਉਣਾ ਹੈ, ਉਹ ਵੇਖਣਾ ਪੈਣਾ ਕਿ ਬਾਹਰ ਕਿਸ ਤਰ੍ਹਾਂ ਦਾ ਮੌਸਮ ਹੈ ਤੇ ਕਿੰਨੀ ਕੁ ਸਾਨੂੰ ਕੱਪੜਿਆਂ ਦੀ ਜ਼ਰੂਰਤ ਹੈ, ਤਾਂ ਹੀ ਅਸੀਂ ਆਪਣੀ ਸਿਹਤ ਬਚਾ ਸਕਦੇ ਹਾਂ।
ਹਾਂਜੀ ਹਾਂਜੀ, ਕਿੰਨਾ ਕਵਰ ਕਰਨ ਦੀ ਲੋੜ ਹੈ। ਹਾਂਜੀ।
ਤੇ ਉਮੀਦ ਕਰਦੀ ਹਾਂ ਕਿ ਸਾਡੇ ਦਰਸ਼ਕਾਂ ਨੂੰ ਅੱਜ ਇਸ ਤੋਂ ਕਾਫੀ ਲਾਹਾ ਮਿਲੇਗਾ, ਕਾਫੀ ਲਾਭ ਮਿਲੇਗਾ। ਤੇ ਸਰਦੀ ਦੀ ਰੁੱਤ ਹਾਲੇ ਚੱਲ ਰਹੀ ਹੈ, ਆਪਣਾ ਧਿਆਨ ਰੱਖਿਓ ਤੇ ਸਾਡੇ ਡਾਕਟਰਸ ਦੁਆਰਾ ਦਿੱਤੇ ਸੁਝਾਅ ਨੂੰ ਜ਼ਰੂਰ ਮੰਨਿਓ। ਡਾਕਟਰ ਅਨੁਰਾਧਾ ਬਾਂਸਲ ਜੀ, ਡਾਕਟਰ ਪ੍ਰਭਪ੍ਰੀਤ ਜੀ, ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਸਟੂਡੀਓ 'ਚ ਆਏ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।